ਤੁਹਾਨੂੰ ਪਤਾ ਹੈ ਪੰਜਾਬ ਨੂੰ ਪੁਰਾਣੀ ਭਾਸ਼ਾ 'ਚ ਖੜਕ ਭੁਜਾ ਕਿਹਾ ਜਾਂਦਾ ਸੀ, ਵੀ ਇੱਥੇ ਜਿੰਨੇ ਵੀ ਇਨਵਰਟਰ ਆਉਂਦੇ ਸੀ ਉਹਨਾਂ ਨਾਲ ਹਮੇਸ਼ਾ ਇਹਦੀ ਖੜਕਦੀ ਰਹਿੰਦੀ ਸੀ ਔਰ ਇਹ ਲੜਦੇ ਰਹਿੰਦੇ ਸੀ। ਇੱਥੇ ਜ਼ਮੀਨਾਂ ਖੋਹਣੀਆਂ, ਸਾਰਾ ਕੁਝ ਕਰਨਾ, ਕਹਿੰਦਾ ਇਹ ਬਹੁਤ ਔਖਾ ਹੋਊ। ਮੰਨ ਇੱਥੇ ਇੰਨਾ ਸੌਖਾ ਨਹੀਂ ਹੈਗਾ ਜਿਵੇਂ ਤੁਸੀਂ ਕਹਿੰਦੇ ਵੀ ਐਂ ਲੈ ਜਾਣਗੇ, ਇੱਥੇ ਖੂਨ ਹੀ ਡੁੱਲਣਗੇ।
ਪੰਜਾਬ ਕਹਿੰਦੇ ਦਿੱਲੀ ਨਾਲ ਟਕਰਾਉਂਦਾ ਰਹਿੰਦਾ, ਮਤਲਬ ਸਰਕਾਰ ਦਿੱਲੀ ਇਹਦੇ ਪ੍ਰਤੀ ਗੁੱਸਾ ਕਿਉਂ ਆ ਸਾਡੇ ਮਨਾਂ 'ਚ?
ਹੁਣ ਜਦੋਂ ਸਟੱਡੀ ਹੋਈ ਹੈ, ਉਹ ਕਹਿੰਦੇ ਵੀ ਜਿਹੜੀ ਸਾਡੇ ਪੁਰਾਣੇ ਪੁਰਖੇ ਆ ਉਹ ਕਿਤੇ ਨਹੀਂ ਗਏ। ਮਤਲਬ ਤੁਹਾਡਾ ਪੜਦਾਦਾ, ਪੜਦਾਦੇ ਦਾ ਲੱਕੜਦਾਦਾ, ਜਿੱਤੇ ਵੀ ਪਏ ਆ, ਉਹ ਕਿਤੇ ਨਹੀਂ ਹੈਗੇ, ਉਹ ਤੇਰੇ ਸਰੀਰ 'ਚ ਹੀ ਆ। ਕਿ ਜਿਹੜੇ ਸਦਮੇ ਹੁੰਦੇ, ਸਾਡੇ ਮੈਮਰੀਜ਼ ਹੁੰਦੀਆਂ, ਸਾਡੇ ਜਿਹੜੇ ਪੁਰਖਿਆਂ ਨੇ ਹੰਡਾਈਆਂ, ਉਹ ਵੀ ਸਾਨੂੰ ਅਗਾਂਹ ਦੇ ਗਏ ਆਪਣੀਆਂ ਯਾਦਾਂ। ਪਾਰਟੀਸ਼ਨ ਦਾ ਦਰਦ ਸਾਡੇ ਪੜਦਾਦੇ ਨਹੀਂ ਫੀਲ ਕਰ ਰਹੇ, ਅਸੀਂ ਵੀ ਓਨਾ ਹੀ ਫੀਲ ਕਰ ਰਹੇ ਹਾਂ। ਹਾਲਾਂਕਿ ਸਾਡੇ ਨਾਲ ਤਾਂ ਬੀਤੇ ਨਹੀਂ, ਸਾਡੇ ਨਾਲ ਤਾਂ ਐਸੀ ਕੋਈ ਘਟਨਾ ਨਹੀਂ ਹੋਈ, ਲੇਕਿਨ ਉਹ ਸਾਨੂੰ ਇਹ ਲੱਗਦਾ ਵੀ ਸਾਡੇ ਨਾਲ ਹੋਈ ਹੈ। ਇਸੇ ਤਰ੍ਹਾਂ ਹੀ ਜਦੋਂ ਦਿੱਲੀ ਦੀ ਗੱਲ ਆਉਂਦੀ ਹੈ, ਦਿੱਲੀ ਇੱਕ ਸਾਡਾ ਬਟਨ ਪੁਆਇੰਟ ਹੈ, ਕਿਉਂਕਿ ਜਿਹੜਾ ਪ੍ਰਸ਼ਾਸਕ ਸੀਗਾ, ਜਿੰਨੇ ਪ੍ਰਸ਼ਾਸਕ ਸੀ, ਉਹਨਾਂ ਦਾ ਸਿਟਿੰਗ ਪੁਆਇੰਟ ਦਿੱਲੀ ਸੀ। ਸਾਡੇ ਗੁਰੂਆਂ ਨੂੰ, ਸਾਡੇ ਲੀਡਰਸ ਨੂੰ ਜਿਨ੍ਹਾਂ ਨੂੰ ਸ਼ਹੀਦ ਕਰਦੇ ਸੀ, ਉਹ ਕਿੱਥੇ ਲਿਜਾ ਕੇ ਸ਼ਹੀਦ ਕਰਦੇ ਸੀ? ਦਿੱਲੀ 'ਚ। ਸਾਨੂੰ ਦਿੱਲੀ ਦੇ ਮੋਦੀ ਤੱਕ, ਚਾਹੇ ਮਨਮੋਹਨ ਸਿੰਘ ਆ ਜੇ, ਚਾਹੇ ਮੋਦੀ ਆ ਜੇ, ਚਾਹੇ ਰਾਹੁਲ ਗਾਂਧੀ ਆ ਜੇ, ਸਾਡੇ ਉਹ ਦਿੱਲੀ ਦਾ ਜਿਹੜਾ ਤਖਤ ਹੈ ਉਸ ਤੋਂ ਨਫ਼ਰਤ ਹੈ। ਜਿਹੜੇ ਲੋਕ ਸਾਨੂੰ ਬਾਰ-ਬਾਰ ਕਹਿ ਰਹੇ ਆ ਪੰਜਾਬੀ ਗੁੱਸੇ ਹੈ, ਪੰਜਾਬੀ ਹਮੇਸ਼ਾ ਹੀ, ਇਹ ਤਾਂ ਇਹਨਾਂ ਦੀ ਆਦਤ ਹੀ ਹੈ, ਹਨਾ, ਹਰ ਚੀਜ਼ ਨੂੰ ਪੁੱਠਾ ਹੀ ਲੈਂਦੇ ਆ। ਪੁੱਠਾ ਨਹੀਂ ਲੈਂਦੇ, ਇਹਨਾਂ ਨਾਲ ਤੁਸੀਂ ਕਦੇ ਵਿਸ਼ਵਾਸ, ਇਹਨਾਂ ਨੂੰ ਆਪਣੇ ਵਿਸ਼ਵਾਸ 'ਚ ਲੈ ਹੀ ਨਹੀਂ ਸਕਿਆ ਕੋਈ ਵੀ। ਹਰੇਕ ਨੇ ਪਹਿਲਾਂ ਵਿਸ਼ਵਾਸ 'ਚ ਲਿਆ, ਫਿਰ ਟੰਗਿਆ। ਜਿਹੜਾ ਟਰਾਂਸਜਨਰੇਸ਼ਨਲ ਟਰੋਮਾ ਹੈਗਾ, ਉਹਦਾ ਮਤਲਬ ਇਹ ਹੁੰਦਾ ਹੈ ਵੀ ਪੀੜ੍ਹੀ ਦਰ ਪੀੜ੍ਹੀ ਸਦਮਾ ਹੈ ਸਾਡੇ ਅੰਦਰ। ਪੰਜਾਬ ਹਮੇਸ਼ਾ ਲੜਦਾ ਰਿਹਾ, ਪੰਜਾਬ ਨੇ ਹਮੇਸ਼ਾ ਸਦਮੇ ਹੀ ਝੱਲੇ ਆ। 1947 ਦੀ ਜਿਹੜੀ ਵੰਡ ਹੋਈ ਆ, ਉਹ ਪੰਜਾਬ ਹੀ ਇੰਨਾ ਕਿਉਂ ਤੜਫਦਾ ਪਾਕਿਸਤਾਨ ਦੇ ਪ੍ਰਤੀ? ਪਾਕਿਸਤਾਨ ਦੇ ਪੰਜਾਬ ਦੇ ਪ੍ਰਤੀ ਪੰਜਾਬ ਨੂੰ ਕਦੇ ਗੁੱਸਾ ਨਹੀਂ ਆਉਂਦਾ। ਉਹ ਕਿੰਨਾਂ ਨੂੰ ਨਹੀਂ ਆਉਂਦਾ? ਪੰਜਾਬੀਆਂ ਨੂੰ ਨਹੀਂ ਆਉਂਦਾ ਸਿਰਫ। ਲੇਕਿਨ ਦੱਖਣ ਵਾਲਿਆਂ ਨੂੰ ਗੱਲ ਕਰਕੇ ਦੇਖੋ, ਮੇਰਾ ਇੱਕ ਦੋਸਤ ਇਸ ਗੱਲ ਤੇ ਨਾਰਾਜ਼ ਹੋ ਗਿਆ ਕਿ ਯਾਰ ਤੂੰ ਹਮੇਸ਼ਾ ਪੰਜਾਬੀ ਪਾਕਿਸਤਾਨ ਪੰਜਾਬੀਆਂ ਦੀ ਗੱਲ ਕਿਉਂ ਕਰਦਾ? ਉਹਨੂੰ ਬਲੌਕ ਹੀ ਕਰ ਗਿਆ। 1947 ਤੋਂ ਬਾਅਦ ਨਕਸਲਵਾਦ ਦਾ ਦਰਦ ਵੀ ਹੰਢਾਇਆ, ਬਹੁਤ ਸਾਰੇ ਰਿਪਰੈਸ਼ਨ ਉਦੋਂ ਵੀ ਹੋਇਆ ਲੋਕਾਂ ਦੇ ਵਿੱਚ। 84 ਵਾਲਾ ਦਰਦ ਵੀ ਹੰਢਾਇਆ, 80 ਵਾਲਾ ਵੀ, 80 84 ਤੋਂ ਲੈ ਕੇ 90 ਤੱਕ ਵਾਲਾ ਪੰਜਾਬੀਆਂ ਨੇ ਦਰਦ ਹੰਢਾਇਆ। ਉਹਦੀ ਹੁਣ ਇਹ ਅਗਲੀ ਪੀੜ੍ਹੀ ਹੈ, ਪੀੜ੍ਹੀ ਸਾਡੇ ਜੀਨਸ ਦੇ ਵਿੱਚ ਤਾਂ ਹੈਗੀ ਨਾ, ਤੇ ਜਦੋਂ ਉਸ ਨੂੰ ਕੋਈ ਚੰਗ ਦੇਣ ਦੀ ਕੋਸ਼ਿਸ਼ ਕਰਦਾ ਫਿਰ ਉਹ ਸ਼ੇਰ ਬਣ ਕੇ ਖੜਾ ਹੁੰਦਾ ਵੀ ਯਾਰ 2 ਮਿੰਟ ਤਾਂ ਅਸੀਂ ਤੁਹਾਡੀ ਗੱਲ ਸੁਣਾਂਗੇ, ਫਿਰ ਆ ਜਾਓ ਯਾਰ, ਜਿਹੜਾ ਤੁਸੀਂ ਕਰਨਾ ਕਰ ਲਓ। ਜੇਲ੍ਹ 'ਚ ਸਿੱਟੋਗੇ, ਸਿੱਟ ਲਓ, ਮਾਰੋਗੇ, ਮਰਨ ਲਈ ਕੋਈ ਤਿਆਰ ਹੋਊਗਾ? ਪੰਜਾਬੀ ਮਰਨ ਲਈ ਤਿਆਰ ਹੁੰਦਾ। ਦਰਦ ਤਾਂ ਉਹ ਚੀਕਾਂ ਮਾਰੀ ਜਾਂਦੇ ਹੁੰਦੇ ਆ, ਗੁੱਸਾ ਵੀ ਉਹੀ ਹੋ ਰਿਹਾ ਹੁੰਦਾ, ਰਿਐਕਸ਼ਨ ਕੋਈ ਹੋਰ ਹੁੰਦਾ। ਸਾਹਮਣੇ ਹਰਿਆਣੇ ਦਾ ਬੰਦਾ ਖੜਾ ਹੁੰਦਾ ਬੰਦੂਕ ਲੈ ਕੇ, ਤੇ ਇਹਨਾਂ ਨੂੰ ਹਰਿਆਣੇ ਦਾ ਜਿਹੜਾ ਬੰਦਾ ਬੰਦੂਕ ਲੈ ਕੇ ਖੜਾ, ਚਾਹੇ ਪੰਜਾਬੀ ਹੈ, ਇਹਨਾਂ ਨੂੰ ਅਬਦਾਲੀ ਲੱਗ ਰਿਹਾ ਹੁੰਦਾ। ਆਪਾਂ ਕਹਿੰਦੇ ਨੇ 20 ਸਾਲ ਬਾਅਦ ਪੰਜਾਬ 'ਚ ਕੋਈ ਨਾ ਕੁਝ ਹੁੰਦਾ ਹੈ। ਹਰ ਪੀੜ੍ਹੀ 20 ਸਾਲ ਤੱਕ ਉਹਦੇ ਅੰਦਰ ਟਰੋਮਾ ਇਕੱਠਾ ਹੁੰਦਾ ਹੁੰਦਾ ਜਾਗ ਜਾਂਦਾ। ਪਹਿਲਾਂ ਤਾਂ ਉਹ ਲੈ ਕੇ ਪੈਦਾ ਹੋਇਆ, ਫਿਰ ਉਹਨੂੰ ਐਜੂਕੇਟ ਕਰਦੇ ਹਾਂ ਅਸੀਂ। ਐਜੂਕੇਟ ਨਾਲ ਉਹ ਕਨੈਕਟ ਕਰ ਲੈਂਦਾ ਆਪਣੇ ਆਪ ਨੂੰ, ਜਿਹੜੀ ਮੈਮਰੀ ਅੰਦਰ ਹੈਗੀ ਹੈ ਉਹਨੂੰ ਆਪ ਨੂੰ ਕਨੈਕਟਡ ਫੀਲ ਕਰੂਗਾ। ਪਰ ਉਸ ਤੋਂ ਬਾਅਦ ਫਿਰ ਉਹ ਇੰਨਾ ਫਰਸਟ੍ਰੇਟ ਹੋਊਗਾ ਕਿ ਕੋਈ ਨਾ ਕੋਈ ਮੂਵਮੈਂਟ 'ਚ ਕੁੱਦ ਜੂਗਾ, ਚਾਹੇ ਉਹ ਨਕਸਲਿਜ਼ਮ ਹੋਵੇ, ਚਾਹੇ ਸਾਡੀ ਖਾਲਿਸਤਾਨੀ ਹੋਣ, ਚਾਹੇ ਕੋਈ ਵੀ ਕਿਸਾਨੀ ਲਹਿਰ ਹੋਵੇ, ਉਹਨਾਂ ਨੂੰ ਫਿਰ ਫਰਸਟ੍ਰੇਸ਼ਨ 'ਚ ਉਹਨੂੰ ਆਪਣੀ ਫਰਸਟ੍ਰੇਸ਼ਨ 'ਚ ਜਾਣਾ ਪਊਗਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਨੀ ਹੈ ਜਿਹੜਾ ਸਾਡੇ ਹਰ ਵਕਤ ਸੁਭਾਅ ਦੇ ਵਿੱਚ ਬਣਿਆ ਹੋਇਆ। ਉਹ ਵਿਸ਼ਾ ਹੈ ਕਿ ਸਾਨੂੰ ਗੁੱਸਾ ਕਿਉਂ ਆਉਂਦਾ। ਗੁੱਸਾ ਇਹ ਨਹੀਂ ਕਿ ਅਸੀਂ ਆਪ 'ਚ ਗੁੱਸੇ ਕਿਉਂ ਹੁੰਦੇ, ਸਾਨੂੰ ਸਟੇਟ ਤੇ ਗੁੱਸਾ ਕਿਉਂ ਰਹਿੰਦਾ, ਸਾਨੂੰ ਸਰਕਾਰ ਤੇ ਸੱਤਾ ਤੇ ਗੁੱਸਾ ਕਿਉਂ ਰਹਿੰਦਾ, ਸਾਡੀ ਦਿੱਲੀ ਨਾਲ ਕਿਉਂ ਨਹੀਂ ਬਣਦੀ। ਅਸੀਂ ਅਕਸਰ ਹੀ ਪੰਜਾਬ 'ਚ ਇਹ ਗੱਲ ਕਰਦੇ ਹਾਂ ਕਿ ਪੰਜਾਬ ਦੀ ਕਦੇ ਦਿੱਲੀ ਨਾਲ ਨਹੀਂ ਬਣੀ। ਇਹ ਕਿਉਂ ਨਹੀਂ ਬਣਦੀ, ਕੀ ਕਾਰਨ ਹੈ? ਬਾਕੀ ਸਟੇਟਾਂ, ਸਾਡੇ ਨਾਲ ਲੱਗਦੀਆਂ ਸਟੇਟਾਂ ਜੇ ਕਹਿਣਾ ਹੋਵੇ, ਯੂਪੀ, ਮੱਧ ਪ੍ਰਦੇਸ਼, ਜੇ ਮੁੰਬਈ, ਬੜੇ ਮਤਲਬ ਮਹਾਰਾਸ਼ਟਰਾ, ਅਜਿਹੀਆਂ ਸਟੇਟਾਂ, ਹੋਰ ਵੀ ਬੜੀਆਂ ਸਟੇਟਾਂ, ਦੱਖਣ ਦੀਆਂ ਸਟੇਟਾਂ, ਉਹਨਾਂ 'ਚ ਕਦੇ ਅਜਿਹੀ ਗੱਲ ਨਹੀਂ ਆਉਂਦੀ। ਪਰ ਪੰਜਾਬ 'ਚ ਇਹ ਗੱਲ ਕਿਉਂ ਆਉਂਦੀ ਹੈ ਕਿ ਸਾਡੀ ਦਿੱਲੀ ਨਾਲ ਨਹੀਂ ਬਣਦੀ, ਸਾਡੀ ਉਹਦੇ ਰਾਜਿਆਂ ਨਾਲ, ਸ਼ਾਸਕਾਂ ਨਾਲ ਨਹੀਂ ਬਣੀ, ਅੱਜ ਤੱਕ ਨਹੀਂ ਬਣੀ? ਇਹ ਕਿਉਂ ਹੈ? ਕੀ ਇਹ ਸਾਡੇ ਸੁਭਾਅ 'ਚ ਹੈ? ਕਿ ਇਹ ਸਾਡੇ 'ਚ ਕਿੱਥੋਂ ਆਇਆ ਇਹ ਗੱਲ, ਸਾਡੇ 'ਚ ਇਹ ਗੁੱਸਾ, ਇਹ ਚੀਜ਼ਾਂ ਸਾਡੇ 'ਚ ਕਿੱਥੋਂ ਆਈਆਂ? ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਡਾਕਟਰ ਪ੍ਰਿਤਪਾਲ ਰਹਿਣਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਜਿਵੇਂ ਮੈਂ ਗੱਲਬਾਤ ਕੀਤੀ ਕਿ ਸਾਡੀ ਦਿੱਲੀ ਨਾਲ ਨਹੀਂ ਬਣਦੀ, ਅਸੀਂ ਅਕਸਰ ਹੀ ਕਹਿੰਦੇ ਹਾਂ, ਕਿਉਂ ਨਹੀਂ ਬਣਦੀ? ਸਾਨੂੰ ਸਾਡੀ ਦਿੱਲੀ ਤੇ ਸਾਡੇ ਸ਼ਾਸਕਾਂ ਤੇ ਸ਼ੁਰੂ ਤੋਂ ਲੈ ਕੇ, ਚਾਹੇ ਉਹ ਮੁਗਲ ਰਹੇ ਹੋਣ, ਚਾਹੇ ਅੰਗਰੇਜ਼ ਰਹੇ ਹੋਣ, ਚਾਹੇ ਹੁਣ ਵੱਖੋ ਵੱਖਰੀਆਂ ਸਰਕਾਰਾਂ ਰਹੀਆਂ ਹੋਣ, ਪੰਜਾਬ ਕਹਿੰਦੇ ਦਿੱਲੀ ਨਾਲ ਟਕਰਾਉਂਦਾ ਰਹਿੰਦਾ। ਚਾਹੇ ਉਹ ਹੁਣ ਕਿਸਾਨੀ ਅੰਦੋਲਨ ਹੀ ਵੱਡਾ ਰੱਖ ਲਓ ਜਾਂ ਸਮੇਂ-ਸਮੇਂ ਤੇ ਹਥਿਆਰਬੰਦ ਅੰਦੋਲਨਾਂ 'ਚ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਟੱਕਰ ਸਾਡੇ ਦਿੱਲੀ ਨਾਲ ਰਹੀ ਹੈ। ਤੇ ਅਸੀਂ ਗਾਣੇ ਵੀ ਸਾਡੇ ਇਹੋ ਜਿਹੇ ਹੁੰਦੇ ਆ, ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ, ਸਰਕਾਰੇ ਨਹੀਂ। ਮਤਲਬ ਸਰਕਾਰ, ਦਿੱਲੀ, ਇਹਦੇ ਪ੍ਰਤੀ ਗੁੱਸਾ ਕਿਉਂ ਆ ਸਾਡੇ ਮਨਾਂ 'ਚ?
ਮੈਂ ਨਾ ਗੱਲ ਆਪਣੇ ਐਕਸਪੀਰੀਅੰਸ ਤੋਂ ਕਰਨਾ ਚਾਹਾਂਗਾ ਕਿ ਮੇਰੇ ਕੋਲ ਇੱਕ ਬੱਚਾ ਅਮਰੀਕਾ ਤੋਂ ਇੱਕ ਬੱਚਾ ਆਇਆ ਟ੍ਰੀਟਮੈਂਟ ਵਾਸਤੇ, ਆਟਿਜ਼ਮ ਦੇ ਵਾਸਤੇ। ਤੇ ਜਦੋਂ ਉਹ ਅਸੀਂ ਗੱਲ ਕਰਦੇ ਕਰਦੇ ਉਹ ਕਹਿੰਦੇ ਅਸੀਂ ਥੋੜ੍ਹੀ ਵੀਡੀਓ ਦੇਖੀਆਂ, ਸਾਰਾ ਕੁਛ ਦੇਖਿਆ, ਚੰਗਾ ਲੱਗਿਆ। ਕਰਦੇ ਕਰਦੇ ਉੱਥੇ ਉਹਨਾਂ ਨਾਲ ਜਿਹੜਾ ਇੱਕ ਵਿਅਕਤੀ ਆਇਆ ਹੋਇਆ ਸੀ, ਉਹਨਾਂ ਦਾ ਬਜ਼ੁਰਗ, ਤਾਂ ਅਸੀਂ ਉਹਦੇ ਨਾਲ ਗੱਲ ਕਰ ਰਹੇ ਸੀ ਵੀ ਜਨਰਲੀ ਸੁਭਾਵਿਕ ਗੱਲ ਕਰ ਰਹੇ ਸੀ ਵੀ ਆਹ ਤਾਂ ਯਾਰ ਤੁਹਾਡਾ ਜ਼ਮੀਨਾਂ ਤਾਂ ਗਈਆਂ ਸਮਝੋ, ਇਹ ਤਾਂ ਇਨਡਾਇਰੈਕਟਲੀ ਤੁਹਾਡੇ ਹੱਥੋਂ ਖੋਹ ਲੈਣਗੇ ਜਿਵੇਂ ਅਮਰੀਕਾ 'ਚ ਖੋਹ ਲਈਆਂ ਕਿਸਾਨਾਂ ਤੋਂ, ਹੈ ਨਾ। ਉਹ ਕਹਿੰਦੇ ਨਹੀਂ ਖੋਹ ਸਕਦੇ। ਉਹ ਨਾਲ ਲੇਡੀ ਕਹਿੰਦੀ ਨਹੀਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਉਹਨੇ ਬੜੀ ਮੈਨੂੰ ਜਿਹੜੀ ਮੈਨੂੰ ਚਿਣਗ ਜਿਹੀ ਵਾਲੀ ਗੱਲ ਲੱਗੀ, ਜਿਹਨੂੰ ਮੈਨੂੰ ਪੜ੍ਹਨ ਨੂੰ ਹੋਰ ਬਹੁਤ ਮਜਬੂਰ ਕੀਤਾ ਲਾਸਟ 20 ਡੇਜ਼, ਹੈ ਨਾ। ਕਹਿੰਦਾ ਤੁਹਾਨੂੰ ਪਤਾ ਪੰਜਾਬ ਨੂੰ ਪੁਰਾਣੀ ਭਾਸ਼ਾ 'ਚ ਖੜਕ ਭੁਜਾ ਕਿਹਾ ਜਾਂਦਾ ਸੀ, ਵੀ ਇੱਥੇ ਜਿੰਨੇ ਵੀ ਇਨਵਰਟਰ ਆਉਂਦੇ ਸੀ ਉਹਨਾਂ ਨਾਲ ਹਮੇਸ਼ਾ ਇਹਦੀ ਖੜਕਦੀ ਰਹਿੰਦੀ ਸੀ ਔਰ ਇਹ ਲੜਦੇ ਰਹਿੰਦੇ ਸੀ। ਇੱਥੇ ਜ਼ਮੀਨਾਂ ਖੋਹਣੀਆਂ, ਸਾਰਾ ਕੁਛ ਕਰਨਾ, ਕਹਿੰਦਾ ਇਹ ਬਹੁਤ ਔਖਾ ਹੋਊਗਾ, ਮਤਲਬ ਇੱਥੇ ਇੰਨਾ ਸੌਖਾ ਨਹੀਂ ਹੈਗਾ ਜਿਵੇਂ ਤੁਸੀਂ ਕਹਿੰਦੇ ਵੀ ਐਂ ਲੈ ਜਾਣਗੇ, ਠੀਕ ਹੈ, ਇੱਥੇ ਖੂਨ ਹੀ ਡੁੱਲਣਗੇ। ਤਾਂ ਉਹ ਗੱਲ ਚਿਣਗ ਵਾਲੀ ਗੱਲ ਸੀ ਕਿ ਉਹਨੂੰ ਮੈਨੂੰ ਹੋਰ ਡੈਪਥ ਜਾਣ ਦੀ ਕੋਸ਼ਿਸ਼ ਕੀਤੀ ਕਿ ਅਸਲ ਦੇ ਵਿੱਚ ਜਦੋਂ ਉਹ ਦੇਖਿਆ ਕਿ ਜੇ ਤੁਸੀਂ ਟਰੋਮਾ ਸਾਈਕੋਲੋਜੀ ਪੜ੍ਹਦੇ ਹੋ, ਨਿਊਰੋਬਾਇਓਲੋਜੀ, ਟਰੋਮਾ ਬਾਇਓਲੋਜੀਜ਼ ਇਹਦੇ ਬਾਰੇ ਪੜ੍ਹੋਗੇ ਤਾਂ ਉਹ 'ਚ ਇੱਕ ਸ਼ਬਦ ਆਉਂਦਾ ਹੈ ਟਰਾਂਸ ਜਨਰੇਸ਼ਨਲ ਟਰੋਮਾ, ਠੀਕ ਹੈ। ਜਿਹੜਾ ਟਰਾਂਸ ਜਨਰੇਸ਼ਨਲ ਟਰੋਮਾ ਹੈਗਾ ਉਹਦਾ ਮਤਲਬ ਇਹ ਹੁੰਦਾ ਹੈ ਵੀ ਪੀੜ੍ਹੀ ਦਰ ਪੀੜ੍ਹੀ ਟਰੋਮਾ, ਸਦਮਾ ਹੈ ਸਾਡੇ ਅੰਦਰ। ਇੱਥੇ ਪਹਿਲਾਂ ਮੰਗੋਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਹੈ ਨਾ, ਟਾਈਮ ਟੂ ਟਾਈਮ ਇਹਨਾਂ ਦੀ ਹਮੇਸ਼ਾ ਅਫਗਾਨਾਂ ਤੱਕ, ਮੁਗਲਾਂ ਤੱਕ, ਉਹਨਾਂ ਦੇ ਇਨਵੇਡਰ ਇੱਥੋਂ ਦੇ ਹੀ ਸੀਗੇ, ਇੱਥੋਂ ਹੀ ਉਹ ਹਮਲਾਵਰ ਟੱਪਦੇ ਸੀਗੇ। ਅਤੇ ਇਹਨਾਂ ਦੇ ਪਹਿਲਾਂ ਇੱਥੇ ਲੜਨਾ ਵੀ ਇੱਥੋਂ ਹੀ ਪੈਂਦਾ ਸੀ ਅਤੇ ਜਾਂਦੀ ਵਾਰੀ ਖੋਹਦੇ ਵੀ ਇਹੀ ਸੀ।
ਹੂੰ
ਗੁੱਸੇ ਦੇ ਵਿੱਚ ਉਹਨਾਂ ਤੋਂ ਖੋਹਣ ਦੀ ਵੀ ਤਾਕਤ ਇਹਨਾਂ ਕੋਲ ਹੀ ਸੀਗੀ। ਤਾਂ ਇਹਨਾਂ ਦੇ ਸੁਭਾਅ ਦੇ ਵਿੱਚ ਉਹ ਸੀ। ਹੁਣ ਜਦੋਂ ਸਟੱਡੀ ਹੋਈ ਹੈ, ਉਹ ਕਹਿੰਦੇ ਵੀ ਜਿਹੜੀ ਸਾਡੇ ਪੁਰਾਣੇ ਪੁਰਖੇ ਆ ਉਹ ਕਿਤੇ ਨਹੀਂ ਗਏ। ਮਤਲਬ ਤੁਹਾਡਾ ਪੜਦਾਦਾ, ਪੜਦਾਦੇ ਦਾ ਲੱਕੜ ਦਾਦਾ, ਜਿੱਥੇ ਵੀ ਪਏ ਆ, ਹੈ ਨਾ, ਉਹ ਕਿਤੇ ਨਹੀਂ ਹੈਗੇ, ਉਹ ਤੇਰੇ ਸਰੀਰ 'ਚ ਹੀ ਆ। ਜਿਵੇਂ ਕਹਿੰਦੇ ਆ ਕਿ ਜਿੰਨੀਆਂ ਬਿਮਾਰੀਆਂ ਨਾਲ ਅਸੀਂ ਲੜਦੇ ਆ ਸਾਡੇ ਪੁਰਖੇ, ਉਹਦੇ ਨਾਲ ਸਾਡੇ ਮਾਰਕਰਸ ਬਣ ਜਾਂਦੇ ਆ, ਸਾਡੇ ਮੈਮਰੀ ਬਣ ਜਾਂਦੀ ਆ ਬੋਡੀ ਦੇ ਵਿੱਚ। ਔਰ ਜਦੋਂ ਉਹ ਬਿਮਾਰੀ ਦੁਬਾਰਾ ਆਉਂਦੀ, ਜਿਹਨੂੰ ਅਸੀਂ ਐਂਟੀਬੋਡੀਜ਼ ਕਹਿੰਦੇ ਆ, ਉਹ ਅਸੀਂ ਪੁਰਖਿਆਂ ਤੋਂ ਲੈ ਕੇ ਆਉਂਦੇ ਆ ਹਰਡ ਇਮਿਊਨਿਟੀ ਦੇ ਤੌਰ 'ਤੇ। ਜਦੋਂ ਬਿਮਾਰੀ ਸਾਡੇ ਆਉਂਦੀ ਆ, ਸਾਡੀ ਉਹਦੇ ਖਿਲਾਫ ਇੱਕਦਮ ਖੜ੍ਹੀ ਕਰ ਦਿੰਦੀ ਹੈ ਅਤੇ ਉਹ ਬਿਮਾਰੀ ਨਾਲ ਠੀਕ ਹੋ ਜਾਂਦੇ ਆ। ਪਹਿਲਾਂ ਤਾਂ ਲੋਕ ਕਰੋਨਾ ਨਾਲ ਹੀ ਮਰ ਗਏ, ਹੁਣ ਜੇ ਦੂਜੀ ਵਾਰੀ ਕਰੋਨਾ ਉਸੇ ਨਾਲ ਦਾ ਵਾਇਰਸ ਆਊਗਾ ਤਾਂ ਹੁਣ ਨਹੀਂ ਮਰਨਗੇ ਉਹਨੇ, ਕਿਉਂਕਿ ਸਾਡੇ ਅੰਦਰ ਇਮਿਊਨਿਟੀ ਪੈਦਾ ਹੋ ਗਈ। ਉਹ ਮੈਮਰੀ ਸਾਡੇ ਜੀਨਸ ਦੇ ਵਿੱਚ ਹੁੰਦੀ ਹੈ, ਇਹਨਾਂ ਦਾ ਸਾਨੂੰ ਪਤਾ ਸੀ। ਲੇਕਿਨ ਸਾਈਕੋਲੋਜੀ ਦੇ ਵਿੱਚ ਹੁਣ ਇੱਕ ਨਵੀਂ ਬ੍ਰਾਂਚ ਜਿਹੜੀ ਆਈ ਸਾਈਕੋਥੈਰੇਪੀ, ਉਹਨਾਂ ਨੇ ਕਿਹਾ ਕਿ ਜਿਹੜੇ ਸਦਮੇ ਹੁੰਦੇ, ਸਾਡੇ ਮੈਮਰੀਜ਼ ਹੁੰਦੀਆਂ, ਸਾਡੇ ਜਿਹੜੇ ਪੁਰਖਿਆਂ ਨੇ ਹੰਢਾਈਆਂ, ਉਹ ਵੀ ਸਾਨੂੰ ਅਗਾਂਹ ਦੇ ਗਏ ਆਪਣੀਆਂ ਯਾਦਾਂ, ਖੁਸ਼ੀਆਂ ਅਤੇ ਗਮੀਆਂ, ਉਹ ਸਾਡੇ ਅੰਦਰ ਹੀ ਹੈ।
ਠੀਕ ਹੈ।
ਉਹ ਅਗਾਂਹ ਦੀ ਅਗਾਂਹ, ਅਗਾਂਹ ਦੀ ਅਗਾਂਹ, ਪੀੜ੍ਹੀ ਦਰ ਪੀੜ੍ਹੀ ਉਹਨਾਂ ਨੇ ਤਬਦੀਲ ਕੀਤੀਆਂ। ਜਿਵੇਂ ਸਹਿ ਸੁਭਾਅ ਤੁਸੀਂ ਕਹਿ ਦਿੰਦੇ ਹੋ ਕਿ ਇਹ ਤਾਂ ਆਪਣੇ ਪੜਦਾਦੇ 'ਤੇ ਗਿਆ, ਇਹਦਾ ਸੁਭਾਅ ਉਹਦੀ ਮਾਂ 'ਤੇ ਹੈ, ਹੈ ਨਾ, ਇਹਦੇ ਪਿਓ 'ਤੇ ਹੈ।
ਹੂੰ ਬਿਲਕੁਲ।
ਅਤੇ ਉਹ ਮਾਂ ਪਿਓ ਤੱਕ ਤਾਂ ਸਾਨੂੰ ਸਮਝ ਆਉਂਦੀ ਹੈ, ਅਸੀਂ ਅਗਾਂਹ ਨਹੀਂ ਜਾ ਪਾਉਂਦੇ ਵੀ ਪੜਦਾਦੇ ਤੋਂ ਅਗਾਂਹ ਅਗਾਂਹ। ਜਦੋਂ ਤੁਸੀਂ ਕਿਸੇ ਗੁੱਸੇ ਦੀ ਕਾਰਨ ਜਾਂਦੇ ਹੋ, ਡੈਪਥ 'ਚ ਜਾਂਦੇ ਹੋ, ਤਾਂ ਹੋ ਸਕਦਾ ਤੁਹਾਡੇ ਐਨਸੈਸਟਰ ਤੱਕ ਪੁਰਾਣੀਆਂ ਪੀੜ੍ਹੀ ਦਰ ਪੀੜ੍ਹੀ ਦਰ ਪਏ ਆ। ਪੰਜਾਬ ਹਮੇਸ਼ਾ ਲੜਦਾ ਰਿਹਾ, ਪੰਜਾਬ ਨੇ ਹਮੇਸ਼ਾ ਸਦਮੇ ਹੀ ਝੱਲੇ ਆ, ਠੀਕ ਹੈ, ਚਾਹੇ ਮੁਗਲ ਹੋਣ, ਚਾਹੇ ਮੰਗੋਲ ਹੋਣ, ਚਾਹੇ ਅੰਗਰੇਜ਼ ਹੋਣ, ਚਾਹੇ ਇੱਥੋਂ ਦੇ ਪ੍ਰਸ਼ਾਸਕ ਜਿਹੜੇ ਸੀਗੇ, ਠੀਕ ਹੈ, ਉਹ ਵੀ ਜਦੋਂ ਦਲਾਲੀ ਕਰਦੇ ਸੀ ਤਾਂ ਲੋਕਾਂ ਉਹਨਾਂ 'ਚ ਗੁੱਸਾ ਤਾਂ ਉਹਨਾਂ 'ਚ ਆਉਂਦਾ ਸੀ। ਉਸ ਤੋਂ ਬਾਅਦ ਜਿਹੜਾ ਹੁਣ ਰੀਸੈਂਟ ਜਦ ਆਪਾਂ ਗੱਲ ਕਰਦੇ ਹਾਂ, ਆਪਾਂ ਵੀ ਸੁਣਦੇ ਰਹੇ ਹਾਂ, ਹੈ ਨਾ, 1947 ਦੀ ਜਿਹੜੀ ਵੰਡ ਹੋਈ ਆ, ਉਹ ਪੰਜਾਬ ਹੀ ਇੰਨਾ ਕਿਉਂ ਤੜਫਦਾ ਪਾਕਿਸਤਾਨ ਦੇ ਪ੍ਰਤੀ? ਪਾਕਿਸਤਾਨ ਦੇ ਪੰਜਾਬ ਦੇ ਪ੍ਰਤੀ ਪੰਜਾਬ ਨੂੰ ਕਦੇ ਗੁੱਸਾ ਨਹੀਂ ਆਉਂਦਾ, ਹੈ ਨਾ। ਉਹ ਕਿੰਨਾਂ ਨੂੰ ਨਹੀਂ ਆਉਂਦਾ? ਪੰਜਾਬੀਆਂ ਨੂੰ ਨਹੀਂ ਆਉਂਦਾ ਸਿਰਫ। ਲੇਕਿਨ ਦੱਖਣ ਵਾਲਿਆਂ ਨੂੰ ਗੱਲ ਕਰਕੇ ਦੇਖੋ, ਮੇਰਾ ਇੱਕ ਦੋਸਤ ਇਸ ਗੱਲ 'ਤੇ ਨਾਰਾਜ਼ ਹੋ ਗਿਆ ਕਿ ਯਾਰ ਤੂੰ ਹਮੇਸ਼ਾ ਪੰਜਾਬੀ ਪਾਕਿਸਤਾਨ ਪੰਜਾਬੀਆਂ ਦੀ ਗੱਲ ਕਿਉਂ ਕਰਦਾ ਤੂੰ?
ਹੂੰ
ਉਹਨੂੰ ਬਲੋਕ ਹੀ ਕਰ ਗਿਆ। ਬਹੁਤ ਪਿਆਰਾ ਦੋਸਤ ਸੀ ਮੇਰਾ, ਵੀ ਥੋੜ੍ਹੀ ਬੜੀ ਪਾਕਿਸਤਾਨੀਆਂ ਨਾਲ ਬਣਦੀ ਹੈ, ਸਾਡੇ ਬਣਦੀ ਬੁਣਦੀ ਕੁਛ ਨਹੀਂ ਉਹਨਾਂ ਨਾਲ।
ਲੇਕਿਨ ਇੱਕ ਖਿਚਾਵ ਹੈ ਕਿਤੇ ਨਾ ਕਿਤੇ, ਸਾਡੇ ਪੁਰਖੇ ਉੱਥੋਂ ਉੱਜੜ ਕੇ ਆਏ ਜਾਂ ਉਹਨਾਂ ਦੇ ਪੁਰਖੇ ਇੱਥੋਂ ਉੱਜੜ ਕੇ ਗਏ। ਸਾਡੀ ਜਿਹੜੀ ਇੱਕ ਤਾਂ ਜੈਨੇਟਿਕ ਮੈਮਰੀ ਹੈ, ਉਹ ਸਾਡੇ ਅੰਦਰ ਇਨਬਿਲਟ ਹੈ, ਉਹ ਦਬੀ ਹੋਈ ਹੈ। ਜਦੋਂ ਉਸ ਨੂੰ ਕੋਈ ਐਜੂਕੇਟ ਕਰਦਾ ਕਹਾਣੀਆਂ ਦੇ ਜ਼ਰੀਏ, ਹੈ ਨਾ, ਹਿਸਟਰੀ ਦੇ ਜ਼ਰੀਏ, ਤਾਂ ਉਹ ਸਾਡੇ ਅੰਦਰ ਇੱਕਦਮ ਸਾਰੀ ਹਿਸਟਰੀ ਅੰਦਰ ਗੁੱਸੇ ਨਾਲ, ਗਰੂਰ ਨਾਲ ਸਾਡੇ ਨਾਲ ਉਹ ਭਰ ਜਾਂਦੀ ਹੈ ਤੇ ਅਸੀਂ ਅੰਦਰੋਂ ਫੀਲ ਕਰ ਸਕਦੇ ਹਾਂ ਦਰਦ। ਪਾਰਟੀਸ਼ਨ ਦਾ ਦਰਦ ਸਾਡੇ ਪੜਦਾਦੇ ਨਹੀਂ ਫੀਲ ਕਰ ਰਹੇ, ਅਸੀਂ ਵੀ ਓਨਾ ਹੀ ਫੀਲ ਕਰ ਰਹੇ ਹਾਂ। ਹਾਲਾਂਕਿ ਸਾਡੇ ਨਾਲ ਤਾਂ ਬੀਤੇ ਹੀ ਨਹੀਂ, ਸਾਡੇ ਨਾਲ ਤਾਂ ਐਸੀ ਕੋਈ ਘਟਨਾ ਨਹੀਂ ਹੋਈ, ਹੈ ਨਾ, ਲੇਕਿਨ ਉਹ ਸਾਨੂੰ ਇਹ ਲੱਗਦਾ ਵੀ ਸਾਡੇ ਨਾਲ ਹੋਈ ਹੈ। ਇਸੇ ਤਰ੍ਹਾਂ ਹੀ ਜਦੋਂ ਦਿੱਲੀ ਦੀ ਗੱਲ ਆਉਂਦੀ ਹੈ, ਦਿੱਲੀ ਇੱਕ ਸਾਡਾ ਬਟਨ ਪੁਆਇੰਟ ਹੈ, ਕਿਉਂਕਿ ਜਿਹੜਾ ਪ੍ਰਸ਼ਾਸਕ ਸੀਗਾ, ਜਿੰਨੇ ਪ੍ਰਸ਼ਾਸਕ ਸੀ ਉਹਨਾਂ ਦਾ ਸਿਟਿੰਗ ਪੁਆਇੰਟ ਦਿੱਲੀ ਸੀ, ਹੈ ਨਾ। ਸਾਡੇ ਗੁਰੂਆਂ ਨੂੰ, ਸਾਡੇ ਲੀਡਰਸ ਨੂੰ ਜਿਨ੍ਹਾਂ ਨੂੰ ਸ਼ਹੀਦ ਕਰਦੇ ਸੀ, ਉਹ ਕਿੱਥੇ ਲਿਜਾ ਕੇ ਸ਼ਹੀਦ ਕਰਦੇ ਸੀ? ਦਿੱਲੀ 'ਚ, ਤਾਂ ਕਿ ਇੱਕ ਸਾਰੇ ਦੇਸ਼ ਨੂੰ ਅਸੀਂ ਚਿਹਰਾ ਦਿਖਾ ਸਕੀਏ। ਸਾਨੂੰ ਦਿੱਲੀ ਦੇ ਮੋਦੀ ਤੱਕ, ਚਾਹੇ ਮਨਮੋਹਨ ਸਿੰਘ ਆ ਜੇ, ਚਾਹੇ ਮੋਦੀ ਆ ਜੇ, ਚਾਹੇ ਰਾਹੁਲ ਗਾਂਧੀ ਆ ਜੇ, ਰਾਈਟ, ਸਾਡੇ ਉਹ ਦਿੱਲੀ ਦਾ ਜਿਹੜਾ ਤਖਤ ਹੈ ਉਸ ਤੋਂ ਨਫ਼ਰਤ ਹੈ, ਰਾਈਟ। ਉਹ ਸਾਨੂੰ ਚਿਣਗ ਦਿੰਦਾ ਇੱਕ ਕਿ ਸਾਨੂੰ ਇਸ ਤਖਤ ਨੇ ਬਹੁਤ ਸਾਰਾ ਸਤਾਇਆ। ਦਿੱਲੀ ਨਾਲ ਪੰਜਾਬ ਨੂੰ ਕਦੇ ਪਿਆਰ ਨਹੀਂ ਹੁੰਦਾ, ਰਾਈਟ। ਹਾਲਾਂਕਿ ਬੰਦੇ ਤਾਂ ਉੱਥੇ ਆਪਣੇ ਵਰਗੇ ਰਹਿੰਦੇ ਹੋਣਗੇ ਨਾ। ਬਜਾਏ ਦਿੱਲੀ ਦੇ ਸਾਨੂੰ ਪਾਕਿਸਤਾਨ ਦੇ ਜਿਹੜੇ ਬੰਦੇ ਕਿਉਂ ਪਿਆਰੇ ਲੱਗਦੇ ਸੀ? ਮੈਂ ਕੋਈ ਉਹ ਨਹੀਂ ਕਹਿ ਰਿਹਾ ਵੀ ਅਸੀਂ ਕੋਈ ਇੱਥੇ ਆਪਣੇ ਦੇਸ਼ ਦੇ ਖਿਲਾਫ ਬੋਲਣ ਦੀ ਗੱਲ ਕਰ ਰਹੇ ਹਾਂ, ਬਟ ਸਾਡਾ ਉਹ ਜੈਨੇਟਿਕਲੀ ਅਟੈਚਡ ਆ ਉਹਨਾਂ ਨਾਲ, ਸਾਡੀ ਸਾਂਝ ਹੈ। ਸਾਡੀ ਦਾਦੀਆਂ ਪੜਦਾਦੀਆਂ ਜੋ ਕਹਾਣੀਆਂ ਸੁਣਾਉਂਦੀਆਂ ਸੀ ਕਿ ਇੱਥੇ ਵੱਢ ਟੁੱਕ ਹੋਈ, ਮੇਰੀ ਸਹੇਲੀ ਸੀ, ਹੈ ਨਾ, ਉਹ ਮਾਰੀ ਗਈ, ਉਹਦਾ ਬੱਚਾ ਇੱਥੇ ਰਹਿ ਗਿਆ, ਉਹਨੂੰ ਧੱਕੇ ਨਾਲ ਉਹਨੇ ਰੱਖ ਲਈ, ਐਂ ਹੋ ਗਈ, ਆਖਰ ਮਰ ਗਿਆ। ਉਹ ਦਰਦ ਸਾਡੇ ਸਾਹਮਣੇ ਆ ਜਾਂਦਾ ਅੱਖਾਂ 'ਚ। ਲੇਕਿਨ ਇਹ ਦਰਦ MP ਵਾਲਿਆਂ ਦੇ ਨਹੀਂ ਆਉਂਦਾ, ਉਹਨਾਂ 'ਚੋਂ ਰਿਐਕਸ਼ਨ ਨਹੀਂ ਆਉਂਦਾ। ਉਹ ਆਪਾਂ ਉਹਨਾਂ ਨੂੰ ਗੱਲ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਬਸ ਹੱਸ ਕੇ ਟਾਲ ਦਿੰਦੇ ਆ, ਜਾਂ ਸਾਨੂੰ ਕਹਿਣਗੇ ਦੇਸ਼ ਧਰੋਹੀ ਜਿਹੇ ਹੈਗੇ ਯਾਰ, ਅੱਛਾ ਤੁਹਾਡੀ ਤਾਂ ਉਹਨਾਂ ਨਾਲ ਹੀ ਬਣਨੀ ਆ, ਇਹ ਖਾਲਿਸਤਾਨੀ ਹੈਗੇ ਯਾਰ, ਰਾਈਟ। 1947 ਤੋਂ ਬਾਅਦ ਨਕਸਲਵਾਦ ਦਾ ਦਰਦ ਵੀ ਹੰਢਾਇਆ, ਰਾਈਟ, ਬਹੁਤ ਸਾਰਾ ਰਿਪਰੈਸ਼ਨ ਉਦੋਂ ਵੀ ਹੋਇਆ ਲੋਕਾਂ ਦੇ ਵਿੱਚ। 84 ਵਾਲਾ ਦਰਦ ਵੀ ਹੰਢਾਇਆ, 80 ਵਾਲਾ ਵੀ, 80 84 ਤੋਂ ਲੈ ਕੇ 90 ਤੱਕ ਵਾਲਾ ਪੰਜਾਬੀਆਂ ਨੇ ਦਰਦ ਹੰਢਾਇਆ। ਉਹਦੀ ਹੁਣ ਇਹ ਅਗਲੀ ਪੀੜ੍ਹੀ ਹੈ, ਉਹਨਾਂ ਦੀ ਪੀੜ੍ਹੀ ਸਾਡੇ ਜੀਨਸ ਦੇ ਵਿੱਚ ਤਾਂ ਹੈਗੀ ਨਾ, ਹਨਾ। ਤੇ ਜਦੋਂ ਉਸਨੂੰ ਕੋਈ ਚਿੰਗ ਦੇਣ ਦੀ ਕੋਸ਼ਿਸ਼ ਕਰਦਾ ਫਿਰ ਉਹ ਸ਼ੇਰ ਬਣ ਕੇ ਖੜਾ ਹੋ ਜਾਂਦਾ ਵੀ ਯਾਰ 2 ਕੁ ਮਿੰਟ ਤਾਂ ਅਸੀਂ ਤੁਹਾਡੀ ਗੱਲ ਸੁਣਾਂਗੇ, ਫਿਰ ਆ ਜਾਓ ਯਾਰ, ਜਿਹੜਾ ਤੁਸੀਂ ਕਰਨਾ ਕਰ ਲਓ।
ਠੀਕ ਹੈ, ਜੇਲ੍ਹ 'ਚ ਸਿੱਟੋਗੇ, ਸਿੱਟ ਲਓ, ਮਾਰੋਗੇ, ਮਰਨ ਲਈ ਕੋਈ ਤਿਆਰ ਹੋਊਗਾ? ਪੰਜਾਬੀ ਮਰਨ ਲਈ ਤਿਆਰ ਹੁੰਦੇ। ਜਦੋਂ ਮਰਨ ਦੀ ਵਾਰੀ ਆਉਂਦੀ ਹੈ, ਹਨਾ, ਚਾਹੇ ਬਾਰਡਰ ਦੀ ਗੱਲ ਹੋਵੇ, ਚਾਹੇ ਉਹ ਕਿਸਾਨ ਪ੍ਰੋਟੈਸਟ ਦੀ ਗੱਲ ਹੋਵੇ, ਵਰਦੀਆਂ ਦੇ ਵਿੱਚ ਗੋਲੇ ਵੱਜ ਰਹੇ ਸੀ ਤੇ ਜੁਫ ਜੁਫ ਕੇ, ਹਨਾ, ਤੇ ਬਰਾਬਰ ਸਿੱਟ ਰਹੇ ਸੀ। ਉਹ ਤੋਪਾਂ ਨਾਲ, ਉਹ ਆਪਦੀਆਂ ਬੰਦੂਕਾਂ ਨਾਲ ਸਿੱਟ ਰਹੇ ਸੀ, ਇਹ ਹੱਥਾਂ ਨਾਲ ਖੜੇ ਸੀ। ਉਹ ਗੋਲੀਆਂ ਸਿੱਧੀਆਂ ਮਾਰ ਰਹੇ ਸੀ, ਇਹ ਸਿੱਧੇ ਖੜੇ ਸੀ। ਉਹ ਜਿੰਨਾ ਮਾਰ ਰਹੇ ਸੀ ਇਹਨਾਂ 'ਚ ਓਨਾ ਹੀ ਜੋਸ਼ ਭਰੀ ਜਾ ਰਿਹਾ ਸੀ। ਠੀਕ ਹੈ, ਇਹ ਜੋਸ਼ ਅਦਰ ਸਟੇਟ 'ਚ ਨਹੀਂ ਹੈਗਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗ ਰਿਹਾ ਸੀ ਰਿਪਰੈਸ਼ਨ ਹੋਊਗਾ, ਠੀਕ ਹੈ, ਸਿਰਫ ਪੰਜਾਬੀ ਸੀ ਜਿਹੜੇ ਕਹਿੰਦੇ ਸੀ ਮਰ ਕੇ ਜਾਵਾਂਗੇ ਕਿਸਾਨ ਅੰਦੋਲਨ ਦੇ ਸਮੇਂ, ਰਾਈਟ। ਬਾਕੀ ਸਟੇਟਾਂ ਨੇ ਆਪਦੇ ਝੱਗੇ ਝੋਲੇ ਚੱਕ ਲਏ ਸੀ, ਸਿਰਫ ਪੰਜਾਬੀ ਸੀ ਜਿਹੜੇ ਖੜ੍ਹ ਗਏ ਸੀ, ਜਾਂ ਪੰਜਾਬ ਨਾਲ ਰਿਲੇਟਡ ਸੂਬੇ ਸੀ ਜਿਹੜੇ ਦਿੱਲੀ ਵਾਲੇ, ਜਿੱਥੇ ਯਮੁਨਾ ਨਗਰ ਜਾਂ ਉਹ ਵੀ ਇੱਕ ਬਗਾਵਤੀ ਏਰੀਆ ਜਿਹੜਾ ਸੀਗਾ, ਜਿਨ੍ਹਾਂ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ, ਡਾਇਰੈਕਟਲੀ ਇਨਡਾਇਰੈਕਟਲੀ ਹੁੰਦਾ ਰਿਹਾ, ਉਹ ਲੋਕ ਸੀਗੇ। ਤਾਂ ਇਸ ਨੂੰ ਅਸੀਂ ਜਿਹੜੀ ਸਾਡੀ ਸਾਈਕੋਲੋਜੀ ਦੀ ਭਾਸ਼ਾ 'ਚ ਇਸ ਨੂੰ ਟਰਾਂਸ ਜਨਰੇਸ਼ਨਲ ਟਰੋਮਾ ਕਹਿੰਦੇ ਹਾਂ, ਔਰ ਪੰਜਾਬੀ ਇਸ ਨੂੰ ਅੱਜ ਵੀ ਹੰਢਾ ਰਹੇ ਆ। ਹੁਣ ਜਦੋਂ ਵੀ ਕੋਈ ਸਟੇਟ ਚਾਹੇ ਤਾਂ ਉਹ ਇੰਟੈਂਸ਼ਨਲੀ ਇੰਟੈਂਸ਼ਨਲੀ ਕੋਈ ਵੀ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰਦੀ, ਜੇ ਇਹਨਾਂ ਨੂੰ ਮਾੜਾ ਜਿਹਾ ਵੀ ਪਤਾ ਲੱਗ ਜੇ ਵੀ ਇਹਦੇ ਅੱਗੇ ਸਿੱਟੇ ਕੀ ਨਿਕਲਣੇ ਆ, ਤੇ ਇਹਨਾਂ 'ਚ ਅਬਦਾਲੀ ਤੋਂ ਲੈ ਕੇ ਤੇ ਹੁਣ ਤੱਕ ਦੇ, ਹਨਾ, 90 ਤੱਕ ਦੇ ਜਿਹੜੇ ਦਰਦ ਹੈ ਉਹ ਦੁਬਾਰਾ ਅੱਲੇ ਹੋ ਜਾਂਦੇ ਆ। ਦਰਦ ਤਾਂ ਉਹ ਚੀਕਾਂ ਮਾਰੀ ਜਾਂਦੇ ਹੁੰਦੇ ਆ, ਗੁੱਸਾ ਵੀ ਉਹੀ ਹੋ ਰਿਹਾ ਹੁੰਦਾ, ਰਿਐਕਸ਼ਨ ਕੋਈ ਹੋਰ ਹੁੰਦਾ। ਸਾਹਮਣੇ ਹਰਿਆਣੇ ਦਾ ਬੰਦਾ ਖੜਾ ਹੁੰਦਾ ਬੰਦੂਕ ਲੈ ਕੇ, ਤੇ ਇਹਨਾਂ ਨੂੰ ਹਰਿਆਣੇ ਦਾ ਜਿਹੜਾ ਬੰਦਾ ਬੰਦੂਕ ਲੈ ਕੇ ਖੜਾ, ਚਾਹੇ ਪੰਜਾਬੀ ਹੈ, ਇਹਨਾਂ ਨੂੰ ਅਬਦਾਲੀ ਲੱਗ ਰਿਹਾ ਹੁੰਦਾ, ਠੀਕ ਹੈ, ਤੇ ਇਹਨਾਂ 'ਚ ਗੁੱਸਾ ਉਸ ਤਰੀਕੇ ਨਾਲ ਹੀ ਆ ਰਿਹਾ ਹੁੰਦਾ। ਤਾਂ ਹੀ ਇਹਨਾਂ ਨੂੰ ਬਾਰਡਰ 'ਤੇ ਸਭ ਤੋਂ ਪਹਿਲੀ ਜੇ ਖੜਦਾ, ਜੇ ਕਾਰਗਿਲ ਦੀ ਜੰਗ ਹੁੰਦੀ ਹੈ, ਜੇ ਕੋਈ ਵੀ ਜੰਗ ਹੁੰਦੀ ਹੈ, ਸਭ ਤੋਂ ਜ਼ਿਆਦਾ ਲਾਸ਼ਾਂ ਆਉਂਦੀਆਂ ਤਾਂ ਪੰਜਾਬ ਦੀਆਂ ਆਉਂਦੀਆਂ ਤਬੂਤਾਂ ਦੇ ਵਿੱਚ, ਕਿਉਂਕਿ ਜਦੋਂ ਗੋਲੀ ਜਿੰਨੀ ਦੀ ਗੋਲੀ ਵਰਦੀ ਹੈ, ਉਹਨਾਂ ਨਾਲ ਇਹਨਾਂ 'ਚ ਜੋਸ਼ ਵਰਦਾ, ਇਹ ਆਪਣੀ ਫਰਸਟ੍ਰੇਸ਼ਨ ਕੱਢਣ ਦੀ ਕੋਸ਼ਿਸ਼ ਕਰਦੇ ਉਸ ਤਰੀਕੇ ਨਾਲ। ਵੇ ਹੈ ਨਾ, ਜੇ ਤੁਸੀਂ ਟਰੋਮਾ ਨੂੰ ਰਿਲੀਜ਼ ਕਰਨ ਦੀ ਗੱਲ ਕਰਦੇ ਹੋ ਤਾਂ ਉਹਦੇ ਵਿੱਚ ਜੇ ਕੋਈ ਵਧੀਆ ਟਰੋਮਾ ਹੀਲਰ ਹੈ, ਸਾਈਕੋਲੋਜੀ ਦੇ ਵਿੱਚ ਕੋਈ ਵਧੀਆ ਟਰੋਮਾ ਹੀਲਰ ਹੈ, ਤਾਂ ਉਸ ਨੂੰ ਇੰਸਟੈਡ ਆਫ ਉਹਨੂੰ ਪੁੱਛਣ ਦੀ ਬਜਾਏ ਵੀ ਤੇਰੇ 'ਚ ਕੀ ਵਾਪਰਿਆ। ਹੁਣ ਮੈਂ ਮੰਨ ਲਓ ਮੇਰੇ ਜਿਹੜੀ ਆਪਾਂ ਗੱਲ ਕੀਤੀ ਅਗਰੈਸਿਵ ਹੈਗੇ ਹਾਂ ਅਸੀਂ, ਹਨਾ, ਤੇ ਤੁਸੀਂ ਕਹੋ ਯਾਰ ਇਸ ਨੂੰ ਕੱਢਣਾ ਕਿਵੇਂ ਹੈ, ਤੇ ਉਹ ਬੰਦਾ ਕੀ ਕਰੂਗਾ, ਆਮ ਤੌਰ 'ਤੇ ਕੀ ਕਰੂਗਾ, ਉਹ ਪੁੱਛੂ ਤੇਰੇ ਨਾਲ ਕੀ ਕੀ ਹਿਸਟਰੀ ਵਰਤੀ। ਹੁਣ ਤੇ ਘਰੇ ਦਾ ਸੁਣਾ ਇਹ ਹੈ ਵੀ ਘਰੇ ਕੁੱਤੇ ਖਾਣੀ ਭਲਾ ਮਾੜੀ ਮੋਟੀ ਹੋਈ ਹੋਵੇ, ਉਹਦੇ ਕਰਕੇ ਤਾਂ ਮੈਂ ਫਰਸਟ੍ਰੇਟ ਨਹੀਂ ਹੋ ਸਕਦਾ। ਮੇਰੇ ਮਾਂ ਪਿਓ ਨੇ ਮੈਨੂੰ ਕੁੱਟਿਆ ਮਾਰਿਆ, ਉਹਦੇ ਨਾਲ ਤਾਂ ਫਰਸਟ੍ਰੇਟ ਨਹੀਂ ਹੋ ਸਕਦਾ।
ਇਹ ਓਵਰਆਲ ਫਰਸਟ੍ਰੇਸ਼ਨ ਹੈ। ਤੁਸੀਂ ਜਦੋਂ ਸਟੇਟ ਤੋਂ ਬਾਹਰ ਜਾ ਕੇ ਬੈਠਦੇ ਹੋ, ਥੋੜ੍ਹੇ ਦਿਨ ਜਾ ਕੇ ਆਪਣੀ ਸਟੇਟ ਤੋਂ, ਜਿਹੜੀ ਸ਼ਾਂਤ ਸਟੇਟ ਹੈ, ਉੱਥੇ ਜਾ ਕੇ ਦੇਖਦੇ ਹੋ ਤੇ ਦੋਵਾਂ 'ਚ ਜਦੋਂ ਡਿਫਰੈਂਸ ਦੇਖਦੇ ਹੋ, ਡਿਫਰੈਂਸ ਤੁਹਾਨੂੰ ਸਾਫ਼ ਨਜ਼ਰ ਆਉਂਦਾ ਵੀ ਇਹਨਾਂ ਲੋਕਾਂ 'ਚ ਫਰਸਟ੍ਰੇਸ਼ਨ ਬਹੁਤ ਘੱਟ ਹੈ, ਸਾਡੇ ਬੱਚੇ ਬੱਚੇ 'ਚ ਫਰਸਟ੍ਰੇਸ਼ਨ ਹੈ। ਉਹਨੂੰ ਛੇੜ ਕੇ ਦੇਖ ਲਓ ਮਾੜਾ ਜਿਹਾ ਕੋਈ, ਹਨਾ, ਉਹ ਅੱਗ ਵਾਂਗੂ ਵਰ ਜਾਂਦਾ। ਹੁਣ ਰੀਸੈਂਟ ਉਹ ਇਸ ਕਰਕੇ ਇਸ ਨੂੰ ਜਿਹੜਾ ਹੀਲ ਕਰਨ ਦਾ ਤਰੀਕਾ ਜਿਹੜਾ ਹੈਗਾ, ਕੋਈ ਮਲਮ ਤਾਂ ਲਗਾ ਨਹੀਂ ਰਿਹਾ, ਹਰ ਵਾਰੀ ਕੋਈ ਚਾਬੀ ਭਰਨ ਦੀ ਕੋਸ਼ਿਸ਼ ਕਰਦਾ। ਕੋਈ ਕਹਿੰਦਾ ਤੇਰੀ ਅੱਜ ਝੋਨੇ ਦੀ ਨਮੀ ਘਟ ਗਈ, ਹਨਾ, ਕੋਈ ਕਹਿੰਦਾ ਵੱਧ ਗਈ, ਤਾਂ ਵੀ ਕਦੇ ਡੀਏਪੀ ਇੱਧਰ ਘਟਾਉਣੀ ਹੈ, ਇੱਧਰ ਵੱਧ ਗਈ। ਚਾਹੇ ਇਹਨਾਂ ਦੇ ਭਲੇ ਲਈ ਕਰ ਰਹੇ ਆ, ਚਾਹੇ ਚੰਗੇ ਲਈ ਕਰ ਰਹੇ ਆ, ਪਰ ਇਹਨਾਂ ਨੂੰ ਜਦੋਂ ਕੋਈ ਦਿੱਲੀ ਤੋਂ ਆਰਡਰ ਆਉਂਦਾ, ਉਹ ਨਹੀਂ ਬਰਦਾਸ਼ਤ। ਦਿੱਲੀ ਤੋਂ ਜਿਹੜੀ ਸਰਕਾਰ ਚੱਲੇ, ਉਹ ਨਹੀਂ ਪੰਜਾਬ ਨੂੰ ਬਰਦਾਸ਼ਤ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਕੱਲ ਭਗਵੰਤ ਮਾਨ ਦੀ ਹੋਵੇ। ਉਹ ਇੱਕ ਟ੍ਰਿਗਰ ਪੁਆਇੰਟ ਹੈ ਇਹਨਾਂ ਦਾ, ਉਹ ਟ੍ਰਿਗਰ ਕਰਦਾ ਇੱਕਦਮ ਹੀ, ਰਾਈਟ? ਜਿਵੇਂ ਹੁਣ ਕੋਈ ਕਹਿ ਦੇ ਵੀ ਆਪਣੇ ਪੜਦਾਦਾ ਤੁਹਾਡਾ ਕੋਈ ਹੋਵੇ ਜਿਹਦਾ ਕੋਈ ਪਾਕਿਸਤਾਨ ਨਾਲ ਅਟੈਚਮੈਂਟ ਹੋਵੇ, ਹਨਾ, ਚਾਹੇ ਉਹ ਉਹਦੇ ਨਾਲ ਕੁਛ ਨਾ ਬੀਤਿਆ ਹੋਵੇ, ਲੇਕਿਨ ਉਹਨੂੰ ਕਹਦੇ ਯਾਰ ਪਾਕਿਸਤਾਨ ਤੇ ਹਮਲਾ ਕਰਨਾ, ਉਹਦੇ ਅੰਦਰ ਇੱਥੇ ਕੁਛ ਹੋਣ ਲੱਗ ਜਾਂਦਾ, ਹਨਾ, ਅੰਦਰੋਂ ਕੁਰਲਾਉਣ ਲੱਗ ਜਾਂਦਾ, ਉਹ ਬਾਹਰੋਂ ਅਲੱਗ ਫੀਲ ਕਰ ਰਿਹਾ ਹੁੰਦਾ, ਅੰਦਰ ਕੁਛ ਨਾ ਕੁਛ ਹੈਵੀਨੈਸ ਹੈਗੀ ਹੈ। ਟਰੋਮਾ ਜਿਹੜਾ ਸਾਡੀ ਬੋਡੀ ਦੇ ਵਿੱਚ ਪੈ ਜਾਂਦਾ, ਇਕੱਲਾ ਮਾਈਂਡ 'ਚ ਨਹੀਂ ਹੁੰਦਾ। ਇਹ ਗੱਲ ਤਾਂ ਯਾਦ ਰੱਖਣੀ ਚਾਹੀਦੀ ਹੈ ਕਿ ਕਦੇ ਵੀ ਸਦਮਾ ਸਾਡਾ ਉਹ ਸਿੱਧਾ ਬ੍ਰੇਨ 'ਚ ਐਸੀ ਕੋਈ ਸਪੇਸ ਨਹੀਂ ਹੈਗੀ, ਮੈਮਰੀ ਚਿਪ ਨਹੀਂ ਹੈਗੀ ਜਿੱਥੇ ਸਟੋਰ ਪਈ ਹੁੰਦੀ ਹੈ। ਉਹ ਸਾਡੇ ਸਰੀਰ ਦੇ ਅੰਗ ਅੰਗ ਦੇ ਉੱਤੇ ਹੁੰਦਾ ਔਰ ਅਸੀਂ ਉਸੇ ਹਿਸਾਬ ਨਾਲ ਰਿਐਕਟ ਕਰਦੇ ਹਾਂ। ਕਦੇ ਸਾਨੂੰ ਇੱਥੇ ਹੈਵੀਨੈਸ ਫੀਲ ਹੋਊਗੀ, ਕਦੇ ਪੇਨ ਹੋਊਗਾ, ਕਦੇ ਕੁਰਲਾਉਣ ਦਾ ਹੋਊਗਾ, ਕਦੇ ਦਰਦ ਹੋਊਗਾ, ਕਦੇ ਗੁੱਸਾ ਹੋਊਗਾ, ਕਦੇ ਸਾਡੇ ਅੰਦਰ ਹੋ ਸਕਦਾ ਕੋਈ ਪੈਰਾਲਾਈਜ਼ ਟਾਈਪ ਦੇ ਵਿੱਚ ਸਾਨੂੰ ਸੈਂਸੇਸ਼ਨ ਹੋਵੇ ਵੀ ਸਾਡੇ ਹੱਥ ਪੈਰ ਸੁੰਨੇ ਹੋ ਗਏ, ਠੰਡੇ ਹੋ ਗਏ, ਗਰਮ ਹੋ ਗਏ, ਕੰਨ ਲਾਲ ਹੋ ਗਏ, ਪੀਲੇ ਹੋ ਗਏ, ਜਦੋਂ ਅਸੀਂ ਉਸ ਵਿਸ਼ੇ 'ਤੇ ਗੱਲ ਕਰਦੇ ਹਾਂ ਤਾਂ। ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਸਾਡੀਆਂ ਇਹ ਟਰਾਂਸਜਨਰੇਸ਼ਨਲ ਟਰੋਮਾ ਨਾਲ ਜੁੜੀਆਂ ਹੋਈਆਂ। ਇਸ ਨੂੰ ਜੇ ਤੁਸੀਂ ਹੀਲ ਨਹੀਂ ਕਰੋਗੇ, ਹੁਣ ਪੀੜ੍ਹੀ ਦਰ ਪੀੜ੍ਹੀ ਇਸ ਨੂੰ ਨੱਪੀ ਜਾ ਰਹੇ ਹੋ ਤੁਸੀਂ, ਠੀਕ ਹੈ, ਇਹ ਬੰਬ ਬਣਨ ਦੀ ਦੁਬਾਰਾ ਫੇਰ ਤਿਆਰੀ 'ਚ, ਜੇ ਇਸ ਨੂੰ ਨਹੀਂ ਸਮਝ ਰਹੇ ਤਾਂ ਤੁਸੀਂ। ਕਿਉਂਕਿ ਹੁਣ ਜਿਹੜੀ ਸਮੱਸਿਆ ਇਹ ਆ ਗਈ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਸੀ ਉਹ ਇੰਨੀ ਫਰਸਟ੍ਰੇਟ ਹੋਈ, ਉਹ ਕਹਿੰਦੇ ਯਾਰ ਇੱਥੇ ਤਾਂ ਰਹਿਣਾ ਹੀ ਨਹੀਂ, ਉੱਥੇ ਚਾਹੇ ਸਾਨੂੰ ਗੰਦਗੀ 'ਚ ਹੱਥ ਮਾਰਨਾ ਪੈਣ, ਬਸ ਇੱਥੇ ਨਹੀਂ ਰਹਿਣਾ, ਕਿਉਂਕਿ ਉਹਨਾਂ ਤੋਂ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਇਹ ਚੀਜ਼ਾਂ ਵੀ ਨਹੀਂ ਯਾਰ ਸਾਡੇ ਤੋਂ ਨਹੀਂ ਹੋ ਪਾਉਂਦਾ। ਹੁਣ ਜਿਹੜੀ ਬਿਊਰੋਕ੍ਰੇਸੀ ਜਿਹੜੀ ਆ ਰਹੀ ਉਹ ਤੋਂ ਬਾਹਰ ਦੀ ਅਦਰ ਸਟੇਟਸ ਦੀ, ਉਹ ਜਦੋਂ ਕੋਈ ਵੀ ਆਰਡਰ ਪਾਸ ਕਰਦੀ ਹੈ ਉਹਦਾ ਕੋਈ ਅਟੈਚਮੈਂਟ ਨਹੀਂ ਹੈ ਸਾਡੇ ਨਾਲ, ਉਹ ਤਾਂ ਉਵੇਂ ਡੀਲ ਕਰਦੀ ਨੇ ਜਿਵੇਂ ਬਿਹਾਰ 'ਚ ਡੀਲ ਕਰਦੇ ਆ। ਵੀ ਬਿਹਾਰੀ ਲੋਕ ਕਿਵੇਂ ਮੰਨ ਲੈਂਦੇ ਆ, ਸਾਰੀ ਗੱਲ ਮੰਨਦੇ ਡੀਸੀ ਦੀ,
ਸਾਰੀ ਗੱਲ ਮੰਨਦੇ,
ਹਨਾ। ਤੇ ਪੰਜਾਬੀ ਕਹਿੰਦੇ ਤੂੰ ਹੁੰਦਾ ਕੌਣ ਹੈ, ਸਾਡਾ ਮਸਲਾ ਯਾਰ, ਅਸੀਂ ਆਪੇ ਨਿਪਟਾਂਗੇ, Who are you?
ਹਨਾ। ਰੀਸੈਂਟਲੀ ਪਾਣੀਆਂ ਦੇ ਉੱਤੇ ਜਦੋਂ ਗੱਲ ਚੱਲ ਰਹੀ ਹੈ, ਨਹਿਰਾਂ ਪੱਕੀਆਂ ਕੀਤੀਆਂ ਜਾ ਰਹੀਆਂ। ਫਰੀਦਕੋਟ ਦੇ ਵਿੱਚ, ਫਰੀਦਕੋਟ ਦੇ ਲੋਕ 80% ਦੀ ਜਿਹੜੀ ਆਬਾਦੀ ਹੈ ਜਿਹੜੀ ਫਰੀਦਕੋਟ ਦੀ, ਉਹ ਨਹਿਰਾਂ ਦੇ ਨਲਕਿਆਂ ਤੋਂ ਪਾਣੀ ਪੀਂਦੀ ਹੈ। ਵੈਸੇ ਤਾਂ ਸ਼ਰਮ ਦੀ ਗੱਲ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਸਰਕਾਰਾਂ ਲਈ, ਵੀ ਉਹਨਾਂ ਨੂੰ ਪੀਣ ਦਾ ਪਾਣੀ ਤੇ ਪ੍ਰਬੰਧ ਨਹੀਂ ਕਰ ਸਕੀ ਕਿ ਉਹਨਾਂ ਦੇ ਘਰਾਂ 'ਚ ਟੂਟੀਆਂ ਪਹੁੰਚ ਜਾਣ, ਠੀਕ ਹੈ, ਵੀ ਨਹਿਰੀ ਪਾਣੀ ਦਾ ਇੰਤਜ਼ਾਮ ਨਹੀਂ ਕਰ ਸਕੀ ਉਹ। 80% ਦੀ ਆਬਾਦੀ ਨਹਿਰਾਂ ਤੋਂ ਪਾਣੀ ਪੀਂਦੀ ਹੈ। ਉੱਥੇ ਹੁਣ ਉਸ ਨੂੰ ਗਲਾਸ ਬਣਾਉਣ ਦੀ ਤਿਆਰੀ ਕਰ ਰਹੇ ਆ, ਨਵਾਂ ਮਾਡਲ ਲੈ ਕੇ ਆਏ ਆ ਵੀ ਇੱਕ ਪਾਣੀ ਦੀ ਬੂੰਦ ਵੀ ਅਸੀਂ ਹੇਠਾਂ ਸਿੰਮਣ ਨਹੀਂ ਦੇਣੀ। ਫਰੀਦਕੋਟ ਕੋਲੇ ਪਾਣੀ ਨਹੀਂ ਹੈਗਾ, ਲੇਕਿਨ ਉਹਦੇ ਸਾਹਮਣੇ ਆ ਕੇ ਜਦੋਂ ਕਹਿੰਦੇ ਵੀ ਇਹ ਤਾਂ ਸਾਡਾ ਆਰਡਰ ਹੈ, ਆਰਡਰ ਬਣਾਉਣ ਵਾਲਾ ਕੌਣ ਹੈ? ਨਹਿਰੀ ਵਿਭਾਗ ਦਾ ਜਿਹੜਾ ਸੈਕਟਰੀ ਹੈ ਉਹ ਕੌਣ ਹੈ? ਉਹ ਪੰਜਾਬੀ ਨਹੀਂ ਹੈ, ਹੁਣ ਕੋਈ ਦਰਦ ਨਹੀਂ ਹੈ ਇਸ ਚੀਜ਼ ਦਾ। ਲੇਕਿਨ ਇਹਨਾਂ 'ਚ ਫਿਰ ਉਹ ਚਿਣਗ ਉੱਠ ਰਹੀ ਹੈ। ਇਹ ਕਹਿੰਦੇ SYL ਦਾ ਬਣ ਜੇਗੀ, ਇਹ ਫਰੀਦਕੋਟ ਦਾ ਖੜਵੰਜਾ ਨਹੀਂ ਬਣਾਉਣਾ, ਅਸੀਂ ਕੰਕਰੀਟ ਨਹੀਂ ਹੋਣ ਦੇਵਾਂਗੇ, ਰਾਈਟ। ਇਹ ਇਹਨਾਂ 'ਚ ਉਹ ਇਹ ਨਹੀਂ ਹੈ ਕਿ ਉਹ ਇਕੱਲਾ ਨਹਿਰ ਦਾ ਇਸ਼ੂ ਹੈ। ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਤੁਸੀਂ ਇਹਨੂੰ ਅੱਗ ਨਾ ਲਾਓ ਕਿਸੇ ਮਸਲੇ ਨੂੰ ਲੈ ਕੇ। ਪੰਜਾਬ ਹੁਣ ਸੁਲਗ ਰਿਹਾ, ਠੀਕ ਹੈ। ਹਰ 20 ਸਾਲ ਬਾਅਦ ਨਵੀਂ ਪੀੜ੍ਹੀ ਜਿਹੜੀ ਆਉਂਦੀ ਹੈ, ਆਪਾਂ ਕਹਿੰਦੇ ਨੇ 20 ਸਾਲ ਬਾਅਦ ਪੰਜਾਬ 'ਚ ਕੋਈ ਨਾ ਕੁਛ ਹੁੰਦਾ ਹੈ। ਹਰ ਪੀੜ੍ਹੀ 20 ਸਾਲ ਤੱਕ ਉਹਦੇ ਅੰਦਰ ਟਰੋਮਾ ਇਕੱਠਾ ਹੁੰਦਾ ਹੁੰਦਾ ਜਾਗ ਜਾਂਦਾ। ਪਹਿਲਾਂ ਤਾਂ ਉਹ ਲੈ ਕੇ ਪੈਦਾ ਹੋਇਆ, ਫਿਰ ਉਹਨੂੰ ਐਜੂਕੇਟ ਕਰਦੇ ਹਾਂ ਅਸੀਂ। ਐਜੂਕੇਟ ਨਾਲ ਉਹ ਕਨੈਕਟ ਕਰ ਲੈਂਦਾ ਆਪਣੇ ਆਪ ਨੂੰ, ਜਿਹੜੀ ਮੈਮਰੀ ਅੰਦਰ ਹੈਗੀ ਹੈ ਉਹਨੂੰ ਆਪ ਨੂੰ ਕਨੈਕਟਡ ਫੀਲ ਕਰੂਗਾ। ਔਰ ਉਸ ਤੋਂ ਬਾਅਦ ਫਿਰ ਉਹ ਇੰਨਾ ਫਰਸਟ੍ਰੇਟ ਹੋਊਗਾ ਕਿ ਕੋਈ ਨਾ ਕੋਈ ਮੂਵਮੈਂਟ 'ਚ ਕੁੱਦ ਜੂਗਾ, ਚਾਹੇ ਉਹ ਨਕਸਲਿਜ਼ਮ ਹੋਵੇ, ਚਾਹੇ ਸਾਡੀ ਖਾਲਿਸਤਾਨੀ ਹੋਣ, ਚਾਹੇ ਕੋਈ ਵੀ ਕਿਸਾਨੀ ਲਹਿਰ ਹੋਵੇ, ਉਹਨਾਂ ਨੂੰ ਫਿਰ ਫਰਸਟ੍ਰੇਸ਼ਨ 'ਚ ਉਹਨੂੰ ਆਪਣੀ ਫਰਸਟ੍ਰੇਸ਼ਨ 'ਚ ਜਾਣਾ ਪਊਗਾ। ਉੱਥੇ ਫਿਰ ਘਾਣ ਕਰਨਗੇ, ਸਟੇਟ ਆਪਣੇ ਵੇ ਨਾਲ ਘਾਣ ਕਰਦੀ ਹੈ, ਉਹ ਰਿਪਰੈਸ ਕਰਤਾ। ਉਹੀ ਰਿਪਰੈਸ਼ਨ ਉਹਨਾਂ ਨੇ ਜਦੋਂ ਅਗਲੀ ਪੀੜ੍ਹੀ ਉਹ ਸਦਮਿਆਂ 'ਚੋਂ, ਟੈਨਸ਼ਨ 'ਚੋਂ ਪੈਦਾ ਹੋਈ ਹੈ, ਮਾਂ ਪਿਓ ਨੇ, ਮਾਂ ਨੇ ਸਦਮੇ ਝੱਲੇ ਜਿਹੜੇ, ਆਪਣੇ ਜੀਅ ਖੋਏ ਹੈ, ਆਪਣੇ ਪਰਿਵਾਰ ਖੋਏ ਹੈ, ਆਪਣੇ ਘਰ ਖੋਏ ਹੈ, ਆਪਣਾ ਉਜਾੜਾ ਉਹਨਾਂ ਨੇ ਝੱਲਿਆ, ਠੀਕ ਹੈ, ਉਹ ਅਗਾਂਹ ਅਗਲੀ ਪੀੜ੍ਹੀ ਨੂੰ ਦੇ ਜੂਗਾ ਸਦਮੇ ਦੇ ਰੂਪ ਦੇ ਵਿੱਚ ਜੈਨੇਟਿਕਲੀ। ਹਿਸਟਰੀ ਤਾਂ ਰਹੂਗੀ, ਹਿਸਟਰੀ ਸਿਰਫ ਉਸ ਨੂੰ ਐਜੂਕੇਟ ਕਰੂਗੀ, ਔਰ ਜਦੋਂ ਉਸ ਨੂੰ ਐਜੂਕੇਟ ਕਰੂਗੀ ਉਹਦੇ ਅੰਦਰ ਉਸ ਜਨਰੇਸ਼ਨ ਤੋਂ ਟ੍ਰਿਪਲ ਗੁੱਸਾ ਹੋਊਗਾ, ਠੀਕ ਹੈ, ਇਹ ਟ੍ਰਿਪਲ ਗੁੱਸਿਆਂ ਦੇ ਵਿੱਚ ਨਿਕਲੂਗੀ। ਤੇ ਇਸ ਚੀਜ਼ ਨੂੰ ਪੰਜਾਬ ਨੂੰ ਜਾਂ ਜਿਹੜੀਆਂ ਵੀ ਬਾਗੀ ਸਟੇਟਾਂ ਹੈਗੀਆਂ, ਚਾਹੇ ਕਸ਼ਮੀਰ ਹੈ, ਚਾਹੇ ਮਣੀਪੁਰ ਹੈ, ਚਾਹੇ ਕੋਈ ਵੀ ਹੈ, ਨਾਗਾਲੈਂਡ ਹੀ ਹੈ, ਤੁਸੀਂ ਸੋਚੋ ਵੀ ਇਹਨਾਂ ਨੂੰ ਕਿੰਨਾ ਕੁਛ ਦੇਤਾ, ਪਰ ਇਹ ਸ਼ਾਂਤ ਨਹੀਂ ਹੋ ਸਕੇ, ਕਿਉਂਕਿ ਇਹ ਕਹਿੰਦੇ ਅਸੀਂ ਤੁਹਾਡੇ ਨਾਲ ਰਹਿਣਾ ਹੀ ਨਹੀਂ ਯਾਰ ਬਸ, ਕਿਉਂਕਿ ਤੁਸੀਂ ਉਹਨਾਂ ਨੂੰ ਕੰਸੋਲ ਨਹੀਂ ਕਰ ਰਹੇ। ਤੁਹਾਡੀ ਜਿਹੜੀ ਬਿਊਰੋਕ੍ਰੇਸੀ ਜਿਹੜੀ ਆ, ਹੈ ਨਾ, ਉਹ UPSC ਤਾਂ ਕਲੀਅਰ ਹੈ, ਪਰ ਉਹ ਸਾਈਕੋਲੋਜੀ 'ਚ ਕਲੀਅਰ ਨਹੀਂ ਹੈਗੀ।
ਇਸ ਨੂੰ ਸਾਈਕੋਲੋਜੀਕਲੀ ਤੌਰ 'ਤੇ ਮੱਲਮ ਲਗਾਉਣ ਦੀ ਜ਼ਰੂਰਤ ਹੈ, ਇਹਨਾਂ ਨੂੰ ਆਪਣੇ ਕਲਾਵੇ 'ਚ ਲੈਣ ਦੀ ਜ਼ਰੂਰਤ ਹੈਗੀ। ਇਹਨਾਂ ਨੂੰ ਵਿਸ਼ਵਾਸ, ਇਹਨਾਂ ਨੂੰ ਜਿਹੜਾ ਜਦੋਂ ਸਾਡਾ ਰਿਪਰੈਸ਼ਨ ਹੁੰਦਾ ਹੈ ਨਾ ਕਿਸੇ ਚੀਜ਼ ਦੇ ਵਿੱਚ, ਲਗਾਤਾਰ ਪੀੜ੍ਹੀ ਦਰ ਪੀੜ੍ਹੀ ਟਰਾਂਸ ਜਨਰੇਸ਼ਨਲ ਟਰੋਮਾ ਦੇ ਵਿੱਚ ਜਦੋਂ ਰਿਪਰੈਸ਼ਨ ਨੂੰ ਤਿੰਨ ਚਾਰ ਭਾਗਾਂ 'ਚ ਉਹ 'ਚ ਐਕਸਪ੍ਰੈਸ਼ਨ ਨਿਕਲਦੇ ਆ, ਚਿੰਤਾ, ਅਵਿਸ਼ਵਾਸ, ਅਵਿਸ਼ਵਾਸ ਪੱਕਾ ਹੀ ਪੈਦਾ ਹੁੰਦਾ ਉਹਨਾਂ 'ਚ। ਤੁਸੀਂ ਕੁਛ ਵੀ ਕਹੀ ਜਾਓ ਚਾਹੇ, ਵਿਸ਼ਵਾਸ ਨਹੀਂ ਹੈਗਾ ਤੁਹਾਡੇ 'ਤੇ, ਠੀਕ ਹੈ। ਡਰ, ਆਪਣੀ ਚੀਜ਼ ਖੁੱਸਣ ਦਾ ਡਰ ਹੁੰਦਾ, ਐਂਡ ਗੁੱਸਾ। ਇਹ ਚੀਜ਼ਾਂ ਟਰਾਂਸਜਨਰੇਸ਼ਨਲ ਟਰੋਮਾ ਦੀਆਂ ਕਹਾਣੀਆਂ। ਤਾਂ ਕਰਕੇ ਉਹਨਾਂ ਲੋਕ, ਜਿਹੜੇ ਲੋਕ ਸਾਨੂੰ ਬਾਰ-ਬਾਰ ਕਹਿ ਰਹੇ ਆ ਪੰਜਾਬੀ ਗੁੱਸੇ ਆ, ਪੰਜਾਬੀ ਹਮੇਸ਼ਾ ਹੀ, ਇਹ ਤਾਂ ਇਹਨਾਂ ਦੀ ਆਦਤ ਹੀ ਹੈ, ਹਨਾ, ਹਰ ਚੀਜ਼ ਨੂੰ ਪੁੱਠਾ ਹੀ ਲੈਂਦੇ ਆ। ਪੁੱਠਾ ਨਹੀਂ ਲੈਂਦੇ, ਇਹਨਾਂ ਨਾਲ ਤੁਸੀਂ ਕਦੇ ਵਿਸ਼ਵਾਸ, ਇਹਨਾਂ ਨੂੰ ਆਪਣੇ ਵਿਸ਼ਵਾਸ 'ਚ ਲੈ ਹੀ ਨਹੀਂ ਸਕਿਆ ਕੋਈ ਵੀ। ਹਰੇਕ ਨੇ ਪਹਿਲਾਂ ਵਿਸ਼ਵਾਸ 'ਚ ਲਿਆ, ਫਿਰ ਟੰਗਿਆ। ਪਹਿਲਾਂ ਵਿਸ਼ਵਾਸ 'ਚ ਲੈਂਦੇ ਸੀ, ਪਹਿਲਾਂ ਸਮਝੌਤਾ ਕਰਦੇ ਸੀ, ਮੰਗੋਲਾਂ ਤੋਂ ਲੈ ਕੇ, ਅਫਗਾਨਾਂ ਤੋਂ ਲੈ ਕੇ, ਠੀਕ ਹੈ, ਸਾਡੇ ਗੁਰੂ ਸਾਹਿਬਾਂ ਤੋਂ ਲੈ ਕੇ ਪਿਆਰ ਨਾਲ ਦਿੱਲੀ ਬੁਲਾਉਂਦੇ ਸੀ, ਗੱਲਬਾਤ ਕਰਦੇ ਸੀ, ਠੀਕ ਹੈ, ਹੈਂ ਸ਼ਹੀਦ ਕਰ ਦਿੰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ, ਹਨਾ, ਜਦੋਂ ਤੁਸੀਂ ਗੱਲ ਕਰਦੇ ਹੋ ਕਿ ਉਹਦੇ ਛੋਟੇ ਜਿਹੇ ਬੱਚੇ ਨੂੰ ਉਹਦਾ ਕਲੇਜੇ ਦੇ ਟੁਕੜੇ ਕੱਟ ਕੇ ਉਹਦੇ ਮੂੰਹ 'ਚ ਪਾਉਣ ਦੀ ਗੱਲ ਕਰਦੇ ਹੋ ਤੁਸੀਂ, ਜਦੋਂ ਮੈਂ ਗੱਲ ਕਰ ਰਿਹਾ ਤਾਂ ਤੁਹਾਡੇ ਅੰਦਰ ਕੀ ਚੱਲ ਰਿਹਾ, ਤੁਹਾਡੇ ਕਿੱਥੇ ਪੇਨ ਹੋ ਰਹੀ ਹੈ, ਮੈਨੂੰ ਦੱਸ ਸਕਦੇ ਹੋ ਤੁਸੀਂ? ਜਸਟ ਕੈਮਰੇ 'ਚ ਤੁਸੀਂ ਦੱਸ ਸਕਦੇ ਹੋ ਤੁਸੀਂ ਕਿੱਥੇ ਫੀਲ ਕਰ ਰਹੇ ਹੋ ਆਪਣੇ ਆਪ 'ਚ ਸੈਂਸੇਸ਼ਨਸ ਕਿੱਥੇ ਹੋ ਰਿਹਾ ਉਹ?
ਦਿਲ 'ਚ
ਹੱਥ ਲਾ ਕੇ ਦੱਸ ਸਕਦੇ ਹੋ?
ਦਿਲ 'ਚ ਫੀਲ ਹੋ ਕੇ ਤੇ ਸਰੀਰ ਨੂੰ ਝਰਨਾਹਟ ਜਿਹੀ ਜਾਂਦੀ ਹੈ ਵੀ
ਝਰਨਾਹਟ ਜਾ ਰਹੀ ਹੈ। ਹੋਰ ਕੀ ਹੋ ਰਿਹਾ ਤੁਹਾਨੂੰ?
ਗੁੱਸਾ ਆਉਂਦਾ,
ਕਿਸ ਚੀਜ਼, ਕਿਵੇਂ ਗੁੱਸਾ, ਕਿਵੇਂ ਉਹਨੂੰ ਰਿਐਕਟ ਕਿਵੇਂ ਕਰਨਾ ਚਾਹੋਗੇ ਤੁਸੀਂ ਉਸ ਗੁੱਸੇ ਨੂੰ?
ਭਾਵੁਕ ਹੋ ਜਾਂਦੇ ਹਾਂ ਅਸੀਂ ਵੀ ਇਹ ਸਭ ਕੁਝ ਸਾਡੇ ਨਾਲ ਵਾਪਰਿਆ, ਅੱਖਾਂ 'ਚੋਂ ਪਾਣੀ।
ਵਾਪਰਿਆ, ਇਹਨੂੰ ਰਿਐਕਟ ਕਿਵੇਂ ਕਰੋਗੇ ਤੁਸੀਂ, ਕਿਵੇਂ ਉਹਦਾ ਜਵਾਬ ਕਿਵੇਂ ਦੇਣਾ ਚਾਹੋਗੇ?
ਰਿਐਕਟ ਤਾਂ ਬਸ ਉਹੀ ਹੁੰਦਾ ਵੀ ਫਿਰ ਗੁੱਸਾ ਹੀ ਆਉਂਦਾ ਵੀ ਸਟੇਟ ਧੱਕਾ ਕਰਦੀ ਹੈ, ਸਟੇਟ ਦਾ ਜਿਹੜਾ ਜਵਾਬ ਹੁੰਦਾ ਉਹੀ ਉਸ ਤਰੀਕੇ ਨਾਲ ਹੀ ਹੁੰਦਾ।
ਦਿਲ ਕਰਦਾ ਹੈ ਨਾ ਵੀ ਮੇਰੇ ਹੱਥ 'ਚ ਹੁਣ ਆ ਜੇ ਕੁਛ,
ਹੂੰ ਹੂੰ
ਹਨਾ, ਮੇਰੇ ਪੱਥਰ ਵੀ ਆਏ ਨੇ, ਪੱਥਰ ਵੀ ਮਾਰਾਂ ਮੈਂ ਇਸ 'ਤੇ,
ਹੂੰ
ਠੀਕ ਹੈ। ਇਹ ਚੀਜ਼ਾਂ ਸਾਰੀਆਂ ਇਹ ਟ੍ਰਾਂਜੀਸ਼ਨਲ ਟਰੋਮਾ, ਮੈਂ ਸਿਰਫ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਹੈ 1 ਮਿੰਟ ਦੀ, ਟਰੋਮਾ ਨੂੰ ਐਕਟੀਵੇਟ ਕੀਤਾ ਤੇਰੇ ਅੰਦਰ, ਹਨਾ, ਵੀ ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ, ਹਨਾ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ, ਹਨਾ, ਠੰਡੇ ਬੁਰਜ 'ਚ ਬੈਠੇ ਆ, ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ,
ਹੂੰ ਹੂੰ
ਠੀਕ ਹੈ। ਉਹਨਾਂ ਨੂੰ ਛੋਟੇ ਛੋਟੇ ਬੱਚੇ ਆ, 7-7 ਸਾਲ ਦੇ, ਤੇਰਾ ਵੀ 7 ਸਾਲ ਦਾ ਬੱਚਾ, ਮੇਰਾ ਵੀ 7 ਸਾਲ, 8-9 ਸਾਲ ਦਾ ਬੱਚਾ, ਨੀਹਾਂ 'ਚ ਚਿਣਿਆ ਜਾ ਰਿਹਾ, ਹਨਾ। ਔਰ ਉਹ ਮਾਂ ਜਿਹੜੀ, ਉਹਨੂੰ ਪਤਾ ਹੈ ਕਿ ਮਰੇਗਾ ਮੇਰਾ ਬੱਚਾ, ਠੀਕ ਹੈ, ਉਸ ਸਮੇਂ ਤੇਰੇ ਮਨ 'ਚ ਕਿੰਨਾ ਕਿੰਨਾ ਕਿੱਥੇ ਕਿੱਥੇ ਝਰਨਾਹਟ ਹੋ ਰਹੀ ਹੈ ਹੁਣ। ਇਸ ਝਰਨਾਹਟ ਨੂੰ ਤੁਸੀਂ ਕਹਿੰਦੇ ਹੋ ਵੀ ਇਸ ਨੂੰ ਭੁੱਲ ਜਾਣਗੇ ਲੋਕ?
ਨਹੀਂ ਭੁੱਲਦੇ।
ਤੁਸੀਂ ਕਹਿੰਦੇ ਹੋ ਵੀ 84 ਭੁੱਲ ਜਾਓ ਹੁਣ,
ਹੂੰ
ਹੈਨਾ?
ਹੂੰ
ਅਸੀਂ ਕਹਿੰਦੇ 84 ਭੁੱਲੀ ਨਹੀਂ ਜਾ ਸਕਦੀ।
ਹੂੰ
ਚਾਹੇ ਉਹ ਸਾਡੇ ਨਹੀਂ ਸੀਗੇ, ਮੇਰੇ ਰਿਲੇਟਿਵ ਨਹੀਂ ਸੀਗੇ,
ਹੂੰ
ਹੈਨਾ, ਪਰ ਉਹ ਦਰਦ ਸਾਡੇ ਅੰਦਰ ਹੈਗਾ, ਕਿਤੇ ਨਾ ਕਿਤੇ ਅਸੀਂ ਜੈਨੇਟਿਕਲੀ ਕਨੈਕਟਡ ਹਾਂ,
ਹੂੰ
ਹਨਾ। ਜਦੋਂ ਸਾਨੂੰ ਕੋਈ ਕਹਿੰਦਾ ਵੀ ਉੱਥੇ ਛੋਟੇ ਛੋਟੇ ਬੱਚਿਆਂ ਦੇ ਡੱਕਰੇ ਕਰ ਦਿੱਤੇ ਗਏ ਸੀ ਮਾਵਾਂ ਦੇ ਸਾਹਮਣੇ, ਤੇ ਉਦੋਂ ਸਾਨੂੰ ਇਹ ਲੱਗਦਾ ਸਾਡੇ ਬੱਚੇ ਦੇ ਡੱਕਰੇ ਕਰ ਰਿਹਾ ਕੋਈ।
ਹੂੰ
ਕੌਣ ਕਰ ਰਿਹਾ? ਦਿੱਲੀ। ਦਿੱਲੀ ਕਰ ਰਹੀ ਹੈ। ਉੱਥੇ ਕੋਈ ਸ਼ਾਸਕ ਹੈ। ਅਸੀਂ ਸ਼ਾਸਕ ਨੂੰ ਇਮੇਜ ਭੁੱਲ ਚੁੱਕੇ ਹਾਂ। ਸਾਡੇ ਸਾਹਮਣੇ ਰਾਜੀਵ ਗਾਂਧੀ ਦੀ ਨਹੀਂ ਆ ਰਹੀ ਪਿਕਚਰ,
ਹੂੰ
ਸਾਡੇ ਸਾਹਮਣੇ ਉੱਥੇ ਕੋਈ ਇੱਕ ਵਿਅਕਤੀ ਹੈ, ਉਹਦੀ ਆ ਰਹੀ ਹੈ। ਔਰ ਉਹ ਵਿਅਕਤੀ ਦੇ ਵਿੱਚ ਸਾਨੂੰ ਕਾਫੀ ਕੁਝ ਦਿਖ ਰਿਹਾ। ਉਹ 'ਚ ਬਾਬਰ ਵੀ ਦਿਖ ਰਿਹਾ ਹੈ, ਉਹ 'ਚ ਸਾਨੂੰ ਅਬਦਾਲੀ ਵੀ ਦਿਖ ਰਿਹਾ ਹੈ, ਉਹ 'ਚ ਬਹੁਤ ਸਾਰੇ ਲੋਕ ਦਿਖ ਰਹੇ ਸਨ, ਔਰੰਗਜ਼ੇਬ ਵੀ ਦਿਖੀ ਜਾਂਦਾ ਉਹਦੇ ਵਿੱਚ, ਇੱਕੋ ਵਿਅਕਤੀ ਦੇ ਅੰਦਰ, ਰਾਈਟ।
ਹੂੰ
ਇਸ ਕਰਕੇ ਸਾਡੇ ਅੰਦਰ ਗੁੱਸਾ ਦੂਜੇ ਲੋਕਾਂ ਦੇ ਮੁਕਾਬਲੇ 10 ਗੁਣਾ ਜ਼ਿਆਦਾ ਹੁੰਦਾ ਹੈ ਤੇ ਅਸੀਂ ਮਰਨ ਲਈ ਤਿਆਰ ਹੁੰਦੇ ਹਾਂ।
ਹੂੰ
ਪੰਜਾਬੀ ਲੋਕ ਬੇਮੌਤ ਨਹੀਂ ਮਰਨਾ ਚਾਹੁੰਦੇ। ਇਹਨੂੰ ਬੇਮੌਤੀ ਵਾਲੀ ਗੱਲ ਕਰਦੇ ਹੋ ਤੁਸੀਂ, ਬੇਮੌਤ ਨਹੀਂ ਮਰਨਗੇ, ਹਨਾ। ਹਰ ਕੋਈ ਵਿਅਕਤੀ ਮੌਤ ਮਰਨਾ ਚਾਹੁੰਦਾ, ਇਸ ਲਈ ਇਸ ਨੂੰ ਛੇੜੋ ਨਾ। ਜਦੋਂ ਪਿਛਲੇ ਦਿਨ ਇੱਕ ਮੀਟਿੰਗ ਹੋਈ ਨਹਿਰੀ ਵਿਭਾਗ ਦੇ ਨਾਲ, ਉਦੋਂ ਵੀ ਅਸੀਂ ਇਹ ਗੱਲ ਕਹੀ
ਹੂੰ
ਵੀ ਗਲਤੀ ਨਾ ਕਰ ਬੈਠਿਓ, ਵੀ ਤੁਸੀਂ ਇਹ ਸੋਚੋਗੇ ਧੱਕੇ ਨਾਲ ਇੱਥੇ ਖੜਵੰਜਾ ਬਣਾ ਜਾਓਗੇ ਤੁਸੀਂ, ਕੰਕਰੀਟ ਕਰ ਜਾਓਗੇ, ਹਨਾ।
ਹੂੰ
ਹੋ ਸਕਦਾ ਹੈ ਕਿ ਮਨੁੱਖੀ ਇਤਿਹਾਸ ਦਾ ਸਭ ਤੋਂ ਕਾਲਾ ਇਤਿਹਾਸ ਇੱਥੇ ਤੁਸੀਂ ਫੇਰ ਲਿਖ ਦੋ ਔਰ ਇਹ ਫੇਰ ਚਿਣਗ ਖੜੀ ਹੋ ਜਾਏ, ਠੀਕ ਹੈ। ਇੱਥੇ ਬਾਅਦ 'ਚ ਕ੍ਰਿਸ਼ਨ ਕੁਮਾਰ ਨੇ ਨਹੀਂ ਲੱਭਣਾ। ਕ੍ਰਿਸ਼ਨ ਕੁਮਾਰ ਨੇ ਪਾਣੀ ਥੋੜੀ ਪੀਣਾ ਹੈ ਫਰੀਦਕੋਟ ਦਾ, ਨਾ ਡੀਸੀ ਨੇ ਪੀਣਾ ਹੈ ਤੇ ਨਾ ਨਹਿਰੀ ਵਿਭਾਗ ਦਾ ਜਿਹੜਾ ਐਸਸੀ ਹੈ।
ਹੂੰ
ਪਿਛਲੇ ਵਾਰੀ ਮਹਿੰਦੀ ਰੱਤਾ ਸੀਗਾ, ਉਹ ਬਦਲ ਗਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਨਵੇਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕੀ ਕਮਿਟਮੈਂਟ ਹੋਈ ਸੀ ਤੁਹਾਡੀ ਪਾਣੀ ਪੂਣੀ ਦੀ, ਠੀਕ ਹੈ। ਇੱਥੇ ਲੋਕਾਂ 'ਚ ਬਹੁਤ ਕੁਛ ਹੈ, ਇਕੱਲਾ ਪਾਣੀ ਨਹੀਂ ਹੈਗਾ, ਖੂਨ ਵੀ ਹੈ।
ਹੂੰ
ਤੇ ਇਸ ਕਰਕੇ ਇਸ ਨੂੰ ਹੀਲਿੰਗ ਦੇ ਵਾਲੇ ਪਾਸੇ ਲੋਕਾਂ ਨੂੰ ਲੈ ਕੇ ਆਉਣਾ ਚਾਹੀਦਾ।
ਹੂੰ
ਔਰ ਇਹ ਟ੍ਰਾਂਜੀਸ਼ਨਲ ਟਰੋਮਾਸ ਹਰ 20 ਸਾਲ ਬਾਅਦ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ।
ਜੀ।
ਇਹਨੂੰ ਵਾਪਸੀ ਵਾਲੇ ਪਾਸੇ ਰਾਹ ਲੈ ਕੇ ਆਓ, ਇਹਨੂੰ ਅਹਿਸਾਸ ਕਰਾਓ, ਠੀਕ ਹੈ। ਕਿਵੇਂ ਰਿਲੀਜ਼ ਕਰਨਾ ਉਹ ਕਦੇ ਆਪਾਂ ਫਿਰ ਟਾਕ ਤੇ ਅਸੀਂ ਗੱਲ ਕਰਾਂਗੇ, ਕਿਉਂਕਿ ਇਹ ਲੰਬਾ ਵਿਸ਼ਾ ਅੱਜ ਜਿਹੜੀ ਆਪਾਂ ਗੱਲ ਕੀਤੀ, ਔਰ ਮੇਰੇ ਵਿੱਚ ਹਿੰਮਤ ਨਹੀਂ ਪੈ ਰਹੀ ਹੁਣ, ਰਾਈਟ।
ਜੀ,
ਮੈਂ ਉਸ ਸਦਮੇ 'ਚ ਫਿਰ ਫਿਰ ਵਾਪਸ ਜਾ ਰਿਹਾ।
ਹੂੰ
ਬਿਲਕੁਲ ਸਰ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ।